ਇਹ ਸਾਰੇ ਖਲਾਵਾਂ ਦੀ ਗੱਲ ਕਰਦੀ ਹੈ, ਇਹ ਗਰੀਬੀ ਦੇ ਖਲਾਅ ਦੀ ਗੱਲ ਵੀ ਕਰਦੀ ਹੈ, ਮੁਹੱਬਤ ਦੇ ਖਲਾਅ ਦੀ ਗੱਲ ਵੀ ਕਰਦੀ ਹੈ, ਪੂੰਜੀਵਾਦ ਨੇ ਜਿਹੜਾ ਸਾਡੇ ਅੰਦਰ ਖਲਾਅ ਪੈਦਾ ਕੀਤਾ ਹੋਇਆ ਆਮ ਬੰਦੇ ਵਿੱਚ, ਉਹ ਖਲਾਅ ਦੀ ਗੱਲ ਵੀ ਕਰਦੀ ਹੈ। ਡਰਿਆ ਬੰਦਾ ਵਿਕਾਸ ਨਹੀਂ ਕਰਦਾ। ਜੀ। ਜਦੋਂ ਤੁਸੀਂ ਡਰ ਚੋਂ ਬਾਹਰ ਆਉਂਗੇ ਤਾਂ ਤੁਹਾਡਾ ਵਿਕਾਸ ਤਾਂ ਹੀ ਆ। ਸਾਡਾ ਵਿਕਾਸ, ਤੇਰਾ ਵਿਕਾਸ, ਮੇਰਾ ਵਿਕਾਸ ਜਿਹੜਾ ਹੈਗਾ, ਉਹ ਸਮਾਜ ਦਾ ਵਿਕਾਸ ਹੁੰਦਾ। ਤੇ ਸਮਾਜ ਜਿਹੜਾ ਹੈਗਾ, ਸਮਾਜਿਕ ਵਿਕਾਸ ਵਾਸਤੇ ਸਾਨੂੰ ਡਰ ਚੋਂ ਬਾਹਰ ਆਉਣ ਦੀ। ਮੇਰੇ ਪੜਦਾਦਾ ਜੀ ਸਰਦਾਰ ਭਾਗ ਸਿੰਘ ਜੀ ਜੈਤੋ ਦੇ ਮੋਰਚੇ 'ਚ ਰਹੇ, ਹਨਾ? ਜੀ। ਉਹਨਾਂ ਨੇ ਜੇਲ੍ਹਾਂ ਕੱਟੀਆਂ। ਮੇਰੇ ਪਾਪਾ ਕਾਮਰੇਡਾਂ ਨਾਲ ਰਹੇ, ਹਨਾ? ਉਹਨਾਂ ਨੇ ਜੇਲ੍ਹਾਂ ਕੱਟੀਆਂ, ਦੋ ਜੇਲ੍ਹਾਂ ਕੱਟੀਆਂ, ਕਾਮਰੇਡ ਹਰਕਿਸ਼ਨ ਸੁਰਜੀਤ ਜੀ ਨਾਲ ਤੇ ਭਗਤ ਸਿੰਘ ਜੀ ਦੇ ਸਾਥੀ ਸੀ ਪੰਡਿਤ ਕਿਸ਼ੋਰੀ ਰਾਮ, ਉਹਨਾਂ ਨਾਲ ਵੀ ਉਹਨਾਂ ਨੇ ਜੇਲ੍ਹ ਕੱਟੀ ਸੀ। ਜੀ। ਤੇ ਉੱਥੋਂ ਹੀ ਕਿਤਾਬਾਂ ਦਾ ਮਾਹੌਲ ਬਣਿਆ, ਉੱਥੋਂ ਹੀ ਕਵਿਤਾ ਆਉਣੀ ਸ਼ੁਰੂ ਹੋਈ।
ਤੁਸੀਂ ਪਿਆਸੇ ਕਾਂ ਵਾਲੀ ਸਟੋਰੀ ਬਦਲ ਕੇ ਰੱਖਤੀ ਤੇ ਦੂਜੀ ਉਹ ਹਾਥੀ ਵਾਲੀ ਸਟੋਰੀ ਹੈ ਜਿਹੜੀ, ਉਹ ਬਦਲ ਕੇ ਰੱਖਤੀ। ਕਿਵੇਂ ਦਿਮਾਗ ਦੇ ਵਿੱਚ ਆਉਂਦਾ ਹੈਗਾ ਕਿ ਸੁੱਤੇ ਸਿੱਧੇ?
ਇਹ ਬੜਾ ਫਰਕ ਹੈ ਉਦੋਂ ਦੇ ਤੇ ਹੁਣ ਦੇ ਦਰੋਣਾਂ ਤੇ ਏਕਲਵਿਆ ਵਿੱਚ। ਹਾਂ। ਉਦੋਂ ਦੇ ਦਰੋਣ ਨੇ ਏਕਲਵਿਆ ਦਾ ਅੰਗੂਠਾ ਕੱਟ ਕਰ ਦਿੱਤਾ ਸੀ ਮੁਕਤ ਉਸ ਨੂੰ। ਉਦੋਂ ਦੇ ਦਰੋਣ ਨੇ ਏਕਲਵਿਆ ਦਾ ਅੰਗੂਠਾ ਕੱਟ ਕਰ ਦਿੱਤਾ ਸੀ ਮੁਕਤ ਉਸ ਨੂੰ। ਅੱਜ ਦੇ ਦਰੋਣ ਕੱਟ ਲੈਂਦੇ ਨੇ ਏਕਲਵਿਆ ਦੀ ਜੀਭ ਤੇ ਰੱਖਦੇ ਨੇ ਆਪਣੇ ਨਾਲ ਨਾਲ ਅਰਜਨਾ ਦਾ ਸਿੰਘਾਸਨ ਬਚਾਈ ਰੱਖਣ ਦੇ ਲਈ।
ਓਹੋ। ਮੈਨੂੰ ਕਾਫੀ ਹੱਦ ਤੀਕ ਇਹ ਲੱਗਦਾ ਹੈਗਾ ਕਿ ਇਸ ਕਵਿਤਾ ਦੇ ਵਿੱਚ ਆ ਜਿਹੜੇ ਕਾਫੀ ਸਾਰੀ ਵੱਧ ਤੋਂ ਵੱਧ ਕਵਿਤਾ, ਇੱਕ ਤਾਂ ਇਹ ਦਲਿਤ ਚੇਤਨਾ ਦੇ ਨੇੜੇ ਜਾਂਦੀ ਹੈਗੀ ਹੈ ਤੇ ਦੂਸਰਾ ਜਿਹੜਾ ਇਹ ਮਾਰਕਸਵਾਦ ਦੇ ਨੇੜੇ ਜਾਂਦੀ ਹੈ।
ਸਾਡੇ ਬਾਪੂ ਸ਼੍ਰੀ ਵੀ ਕਹਿੰਦੇ, ਮਾਤਾ ਕਹਿੰਦੇ ਸੀ ਵੀ ਜੇ ਕਿਸੇ ਨੇ ਚੰਗਾ ਸਿੱਖਣਾ ਤਾਂ ਰੂੜੀ ਤੋਂ ਵੀ ਸਿੱਖ ਸਕਦਾ ਹੈ। ਹਨਾ? ਜੀ। ਤੇ ਇਹ ਆ ਵੀ ਜੇ ਕੋਈ ਬੰਦਾ ਚੰਗਾ ਕਰਦਾ, ਉਹਨੂੰ ਗ੍ਰਹਿਣ ਕਰ ਲਓ। ਅਸੀਂ ਤੁਰੇ ਫਿਰਦੇ ਹਾਂ, ਸਾਡਾ ਸਫ਼ਰ ਆ, ਹਨਾ, ਅਸੀਂ ਜ਼ਿੰਦਗੀ ਇੱਕ ਸਫ਼ਰ ਹੀ ਆ, ਉਹਦੇ 'ਚ ਹਜ਼ਾਰਾਂ ਤਰ੍ਹਾਂ ਦੇ ਲੋਕ ਮਿਲਦੇ ਆ, ਉਹਨਾਂ ਤੋਂ ਬਹੁਤ ਸਾਰਾ ਕੁਝ ਸਾਨੂੰ, ਹਨਾ, ਓਬਜ਼ਰਵ ਕਰਦੇ ਆ। ਜੋ ਚੰਗੀ ਚੀਜ਼ ਗ੍ਰਹਿਣ ਹੁੰਦੀ ਆ, ਉਹਨੂੰ ਅੰਦਰ ਰੱਖ ਲਓ, ਦੂਜੀ ਨੂੰ ਸੁੱਟ ਦਿਓ। ਉਹ ਛੋਟੇ ਨੂੰ ਹਲੇ ਤੱਕ ਸਾਡੀਆਂ ਪੰਜਾਬੀ ਫਿਲਮਾਂ 'ਚ ਜਿਹੜਾ ਹੈਗਾ ਵੀ ਸੀਰੀ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਚੇਤਨਤਾ ਤਾਂ ਇਹ ਆਈ, ਆਪਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਸੋਸ਼ਲ ਮੀਡੀਆ ਨੇ ਸਾਡੇ ਲੋਕਾਂ ਨੂੰ ਦੱਸਿਆ ਵੀ ਤੁਹਾਡੇ ਜਿਹੜੇ ਹੈਗੇ ਆ ਪੁਰਖੇ ਏਡੇ ਏਡੇ ਵੱਡੇ ਜਿਹੜੇ ਹੈਗੇ ਆ ਸ਼ਹੀਦ ਹੈਗੇ ਆ, ਤੁਸੀਂ ਕੋਈ ਆਮ ਬੰਦੇ ਨਹੀਂ ਗੇ। ਜੀ। ਤੁਸੀਂ ਉਹਨਾਂ ਤੋਂ ਉੱਪਰ ਹੋ ਸਕਦੇ ਆ, ਨੀਵੇਂ ਨਹੀਂ ਗੇ।
ਪੰਜਾਬੀ ਦੇ ਵਿੱਚ ਖੁੱਲ੍ਹੀ ਕਵਿਤਾ ਲਿਖਣ ਵਾਲੇ ਪ੍ਰੋਫੈਸਰ ਪੂਰਨ ਸਿੰਘ ਦਾ ਕਹਿਣਾ ਸੀਗਾ ਕਿ ਪਿਆਰ ਦੇ ਵਿੱਚ ਮੋਏ ਹੋਏ ਬੰਦਿਆਂ ਦੇ ਮਿੱਠੇ ਬਚਨ ਆ ਜਿਹੜੇ, ਉਹ ਕਵਿਤਾ ਹੁੰਦੇ ਆ।
ਤੇ ਜੇਕਰ ਆਪਾਂ ਗੱਲ ਕਰੀਏ ਕਵਿਤਾ ਦੀ, ਤਾਂ ਆਦਿ ਕਾਲ ਤੋਂ ਲੈ ਕੇ ਕਾਫੀ ਸਾਰਾ ਸਾਹਿਤ ਆ ਜਿਹੜਾ ਪਹਿਲਾਂ ਉਹ ਕਵਿਤਾ ਦੇ ਵਿੱਚ ਹੀ ਲਿਖਿਆ ਹੋਇਆ ਜਿਹੜਾ ਸਾਨੂੰ ਮਿਲਦਾ ਹੈਗਾ। ਤੇ ਜੇਕਰ ਗੱਲ ਕਰੀਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਮੁੱਚਾ ਜੋ ਗੁਰਮਤਿ ਦਾ ਫਲਸਫਾ ਵੀ ਆ ਜਿਹੜਾ ਸਾਨੂੰ ਉਹ ਕਾਵਿ ਰੂਪ ਦੇ ਵਿੱਚ ਮਿਲਦਾ ਹੈਗਾ। ਸੂਫੀਆਂ ਨੇ ਵੀ ਇਸੇ ਕਵਿਤਾ ਦੇ ਵਿੱਚ ਆ ਜਿਹੜਾ ਉਹ ਸਾਹਿਤ ਦੀ ਰਚਨਾ ਕੀਤੀ ਤੇ ਸਾਡੇ ਕਿੱਸਾਕਾਰਾਂ ਨੇ ਵੀ ਆ ਜਿਹੜਾ ਕਵਿਤਾ ਦੇ ਵਿੱਚ ਹੀ ਆ ਜਿਹੜੀ ਗੱਲਬਾਤ ਆ ਜਿਹੜੀ ਸਾਡੇ ਲੋਕਾਂ ਨੂੰ ਦੱਸੀ। ਤੇ ਕਵਿਤਾ ਦਾ ਇਹ ਛੰਦਾਬੰਦੀ ਦਾ ਪਹਿਲਾਂ ਇਹ ਫਾਇਦਾ ਸੀਗਾ ਕਿ ਲੋਕਾਂ ਨੂੰ ਆ ਜਿਹੜੇ ਸਿਧਾਂਤ ਹੁੰਦੇ ਸੀਗੇ ਉਹ ਯਾਦ ਰੱਖਣੇ ਆ ਜਿਹੜੇ ਸੌਖੇ ਰਹਿ ਜਾਣ, ਇਸ ਕਰਕੇ ਉਹ ਛੰਦਾਬੰਦੀ ਦੇ ਵਿੱਚ ਹੁੰਦੇ ਸੀਗੇ। ਮਤਲਬ ਜਿਹੜੇ ਲੋਕ ਕਹਿੰਦੇ ਹੈਗੇ ਆ ਕਿ ਕਵੀ ਜਾਂ ਕਵਿਤਾ ਕੋਈ ਐਡੀ ਜ਼ਿਆਦਾ ਮਾਇਨੇ ਖੇਜ ਵਾਲੀ ਗੱਲ ਨਹੀਂ ਗੀ, ਤਾਂ ਤੁਹਾਨੂੰ ਦੱਸ ਦਈਏ ਕਿ ਉਸੇ ਹੀ ਕਾਵਿ ਦੇ ਅੱਗੇ ਆ ਜਿਹੜਾ ਅਸੀਂ ਸੁਬਾਹ ਨਿਰਣੇ ਕਾਲਜੇ ਉੱਠ ਕੇ ਆ ਜਿਹੜਾ ਨਤਮਸਤਕ ਹੁੰਨੇ ਹੈਗੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਬਾਣੀ ਲਿਖੀ ਹੈਗੀ ਆ, ਉਹ ਵੀ ਇੱਕ ਕਾਵਿ ਰੂਪ ਹੀ ਹੈਗਾ। ਪਿਛਲੇ ਦਿਨੀਂ ਬਾਬਾ ਫਰੀਦ ਦੇ ਮੇਲੇ ਦੇ ਉੱਤੇ ਇੱਕ ਪੁਸਤਕ ਆ ਜਿਹੜੀ ਉਹ ਪ੍ਰਕਾਸ਼ਿਤ ਹੋਈ, ਰਿਲੀਜ਼ ਕੀਤੀ ਗਈ। ਪੁਸਤਕ ਸੀਗੀ ਖਲਾਅ ਖਲਾਅ ਹੁਣ ਵੀ ਹੈ।
ਹੁਣ ਵੀ ਹੈ।
ਗੁਰਪਿਆਰ ਹਰੀਨੌ ਜੀ ਦੁਆਰਾ ਇਹ ਪੁਸਤਕ ਆ ਜਿਹੜੀ ਉਹ ਲਿਖੀ ਗਈ ਤੇ ਪਿਛਲੇ ਸਮੇਂ ਦੇ ਦੌਰਾਨ ਜੇਕਰ ਤੁਸੀਂ ਸਾਡਾ ਚੈਨਲ ਲੰਬੇ ਸਮੇਂ ਤੋਂ ਦੇਖ ਰਹੇ ਹੋ ਤਾਂ ਕਾਫੀ ਸਾਰੀਆਂ ਕਵਿਤਾਵਾਂ ਜਿਹੜੀਆਂ ਇਹਨਾਂ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ। ਖਾਸ ਤੌਰ ਦੇ ਉੱਤੇ ਮਜ਼ਦੂਰ ਵਰਗ ਦੀ ਉਹ ਤਰਾਸਦੀ ਆ ਜਿਹੜੀ ਜੋ ਬਹੁਤ ਘੱਟ ਸ਼ਾਇਰ ਆ ਜਿਹੜੇ ਉਹ ਪੇਸ਼ ਕਰਦੇ ਹੈਗੇ, ਇਹਨਾਂ ਦੁਆਰਾ ਪੇਸ਼ ਕੀਤੀ ਜਾਂਦੀ ਹੈਗੀ ਆ। ਤੇ ਦੂਜੀ ਨਾਲ ਲੱਗਵੀਂ ਗੱਲ ਇਹ ਵੀ ਦੱਸ ਦਈਏ ਕਿ ਇਹਨਾਂ ਦੀ ਕਵਿਤਾ ਦੇ ਵਿੱਚ ਸਿਰਫ ਜ਼ੁਲਫਾਂ ਦੇ ਕਸੀਦੇ ਨਹੀਂ ਗੇ, ਮਖਮਲੀ ਗੱਲਾਂ ਦੀ ਚਰਚਾ ਨਹੀਂ ਗੀ। ਇਸ ਦੀ ਕਵਿਤਾ ਦੇ ਵਿੱਚ ਆ ਜਿਹੜਾ, ਇਹਨਾਂ ਦੀ ਕਵਿਤਾ ਦੇ ਵਿੱਚ ਆ ਜਿਹੜਾ ਉਹ ਕਾਫੀ ਹੱਦ ਤੀਕ ਸੱਚਾਈ ਵੀ ਹੈਗੀ। ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੇ ਚੈਨਲ ਦਾ, ਤੁਸੀਂ ਆਏ।
ਬਾਈ ਜੀ, ਮੈਂ ਤੁਹਾਡੀਆਂ ਕਾਫੀ ਸਾਰੀਆਂ ਕਵਿਤਾਵਾਂ ਜਿਹੜੀਆਂ ਉਹ ਫੇਸਬੁੱਕ ਤੇ ਪੜ੍ਹੀਆਂ ਤੇ ਪਿਛਲੇ ਦਿਨੀਂ ਮੇਰਾ ਖਿਆਲ ਹੈਗਾ ਵੀ ਫੇਸਬੁੱਕ ਦੇ ਉੱਤੇ ਵੀ ਖਾਸਾ ਗਾਹ ਪਿਆ ਰਿਹਾ ਇਸ ਕਿਤਾਬ ਨੂੰ ਲੈ ਕੇ। ਲੋਕਾਂ ਨੇ ਵਧੀਆ ਵਧੀਆ ਆਰਟੀਕਲ ਲਿਖੇ, ਲੋਕਾਂ ਦਾ ਪ੍ਰਤੀਕਰਮ ਆ ਜਿਹੜਾ ਉਹ ਬਹੁਤ ਵਧੀਆ ਰਿਹਾ। ਚਲੋ, ਲੋਕਾਂ ਦਾ ਪ੍ਰਤੀਕਰਮ ਤਾਂ ਆਪਾਂ ਬਾਅਦ ਦੀ ਗੱਲ ਕਰਾਂਗੇ। ਆਪਾਂ ਕਿਤਾਬ ਬਾਰੇ ਜੇਕਰ ਗੱਲ ਕਰੀਏ ਤਾਂ ਕਿਤਾਬ ਦਾ ਜਿਹੜਾ ਟਾਈਟਲ ਆ ਉਹ ਹੈਗਾ ਖਲਾਅ ਹੁਣ ਵੀ ਹੈ।
ਜੀ।
ਕਿਸ ਖਲਾਅ ਦੀ ਗੱਲ ਕਰ ਰਹੇ ਹੈਗੇ ਆ?
ਅਸਲ 'ਚ ਇਹ ਖਲਾਅ ਜਿਹੜੇ ਦੌਰ 'ਚੋਂ ਅਸੀਂ ਗੁਜ਼ਰੇ ਆ ਨਾ, ਕੋਈ ਵੀ ਬੰਦਾ ਚਾਹੇ ਉਹ ਸੈਂਸਿਟੀਵਿਟੀ ਦੇ ਤੌਰ ਤੇ, ਸੰਵੇਦਨਾ ਦੇ ਤੌਰ ਤੇ ਜਾਗਰੂਕ ਹੈ ਜਾਂ ਉਹਦੀ ਸੰਵੇਦਨਾ ਜਿਉਂਦੀ ਹੈ ਜਾਂ ਮਰੀ ਹੋਈ ਆ, ਉਹ ਵੱਖਰੀ ਗੱਲ ਆ, ਪਰ ਹਰੇਕ ਬੰਦੇ ਦੇ ਅੰਦਰ ਇੱਕ ਖਲਾਅ ਹੈ, ਚਾਹੇ ਉਹ ਬਾਜ਼ਾਰਵਾਦੀ ਬੰਦਾ, ਚਾਹੇ ਉਹ ਸੈਂਸੀਟਿਵ ਬੰਦਾ ਹੈ।
ਜੀ, ਜੀ,
ਇਹ ਹਰੇਕ ਤਰ੍ਹਾਂ ਦੇ ਖਲਾਅ ਦੀ ਗੱਲ ਕਰਦੀ ਹੈ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ, ਕਵਿਤਾਵਾਂ ਤੁਸੀਂ ਫੇਸਬੁੱਕ ਤੇ ਵੀ ਸਾਰੀਆਂ ਪੜ੍ਹੀਆਂ ਹੋਈਆਂ ਨੇ। ਇਹ ਸਾਰੇ ਖਲਾਵਾਂ ਦੀ ਗੱਲ ਕਰਦੀ ਹੈ। ਇਹ ਗਰੀਬੀ ਦੇ ਖਲਾਅ ਦੀ ਗੱਲ ਵੀ ਕਰਦੀ ਹੈ, ਮੁਹੱਬਤ ਦੇ ਖਲਾਅ ਦੀ ਗੱਲ ਵੀ ਕਰਦੀ ਹੈ, ਪੂੰਜੀਵਾਦ ਨੇ ਜਿਹੜਾ ਸਾਡੇ ਅੰਦਰ ਖਲਾਅ ਪੈਦਾ ਕੀਤਾ ਹੋਇਆ ਆਮ ਬੰਦੇ ਵਿੱਚ, ਉਹ ਖਲਾਅ ਦੀ ਗੱਲ ਵੀ ਕਰਦੀ
ਜੀ। ਅੱਛਾ ਬਾਈ
ਤੇ ਰਾਜਨੀਤੀ ਨੇ ਜਿਹੜਾ ਸਾਡੇ ਅੰਦਰ ਖਲਾਅ ਪੈਦਾ ਕੀਤਾ ਹੋਇਆ, ਉਹਦੀ ਵੀ ਗੱਲ ਹੈਗੀ ਹੈ।
ਜੀ। ਅੱਛਾ ਬਾਈ ਜੀ, ਬਹੁਤ ਸਾਰੀਆਂ ਕਵਿਤਾਵਾਂ ਹੈਗੀਆਂ ਤੇ ਪਿਛਲੇ ਸਮੇਂ ਦੇ ਦੌਰਾਨ ਮੈਂ ਤੁਹਾਡੀ ਇੱਕ ਕਵਿਤਾ ਵੀ ਆ ਜਿਹੜੀ ਉਹ ਆਪਣੀ ਜ਼ੁਬਾਨ ਦੇ ਵਿੱਚ ਆ ਜਿਹੜੀ
ਜੀ
ਬੋਲ ਕੇ ਤੇ ਫੇਸਬੁੱਕ ਦੇ ਉੱਤੇ ਸ਼ੇਅਰ ਕੀਤੀ ਸੀ। ਇੱਕ ਤਾਂ ਸੀਗੀ ਆਮ ਆਦਮੀ ਇੱਕ ਹੋਰ ਕਵਿਤਾ ਸੀਗੀ, ਉਸ ਦੇ ਵਿੱਚ ਧਰਤੀ ਦਾ ਜ਼ਿਕਰ ਕੀਤਾ ਵੀ ਜਦੋਂ ਮੈਂ ਤੁਰਿਆ ਤੇ ਮੇਰੇ ਪੈਰ ਦੀ ਪਹਿਲੀ ਪਰਤ ਫਟੀ।
ਜੀ, ਹਾਂ।
ਇਸ ਤਰੀਕੇ ਦੇ ਨਾਲ, ਕਿਉਂਕਿ ਖੁੱਲ੍ਹੀ ਕਵਿਤਾ ਯਾਦ ਨਹੀਂ ਹੁੰਦੀਗੀ। ਉਹ ਕਵਿਤਾ ਕਿਵੇਂ ਜ਼ਿਹਨ ਦੇ ਵਿੱਚ ਆਈ ਤੁਹਾਡੇ?
ਆਪਣੀ ਧਰਤ, ਹਨਾ?
ਹਾਂ।
ਉਹ ਸੀਗੀ ਅਸਲ 'ਚ ਉਹ ਜਿਹੜਾ ਦੌਰ ਸੀ ਨਾ ਲੋਕਡਾਊਨ ਦਾ ਉਹਦੇ 'ਚ ਜਿਹੜਾ ਬਈ ਸੋ ਕਾਲਡ ਸਰਕਾਰਾਂ ਵੱਲੋਂ ਜਾਂ ਕਹਿ ਲਓ ਵੀ ਆਮ ਬੰਦੇ ਨਾਲ ਜੋ ਵਾਪਰਿਆ, ਰੋਜ਼ ਸੋਸ਼ਲ ਮੀਡੀਆ ਤੇ ਫੋਟੋ ਆਉਂਦੀਆਂ ਸੀਗੀਆਂ ਵੀ ਲੋਕ ਤੁਰ ਕੇ ਹਜ਼ਾਰਾਂ ਕਿਲੋਮੀਟਰ ਆਪਦੇ ਘਰਾਂ ਨੂੰ ਪਰਤ ਰਹੇ ਸੀਗੇ, ਜਿੱਥੇ ਉਹ ਪ੍ਰਵਾਸੀ ਮਜ਼ਦੂਰ ਦੇ ਤੌਰ ਤੇ ਕੰਮ ਕਰਦੇ ਸੀਗੇ, ਜਿਹੜੇ ਘਰਾਂ 'ਚ ਉਹ ਕੰਮ ਕਰਦੇ ਸੀ ਮਹਾਨਗਰਾਂ 'ਚ, ਜਿਹੜੇ ਤੇ ਵੀ ਜਿਹੜੇ ਜਿਨ੍ਹਾਂ ਕਰਕੇ ਮਹਾਨਗਰ ਸਾਹ ਲੈਂਦੇ ਸੀਗੇ, ਸਾਹ ਨਾਲੀ ਸੀਗੇ ਜਿਹੜੇ ਲੋਕ, ਉਹਨਾਂ ਨੂੰ ਅਚਾਨਕ ਉੱਥੋਂ ਸਾਹ ਨਾਲੀਆਂ ਨੂੰ ਬਾਹਰ ਕੱਢ ਕੇ ਆਪਦੇ ਪਿੰਡਾਂ ਵੱਲ ਨੂੰ ਧੱਕ ਦਿੱਤਾ ਗਿਆ।
ਜੀ, ਜੀ।
ਉਹਨਾਂ ਵਾਸਤੇ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਸੀਗਾ। ਤੇ ਉਹ ਲੋਕਾਂ ਨੇ ਤੁਰ ਕੇ ਹਜ਼ਾਰਾਂ ਕਿਲੋਮੀਟਰ ਤੁਰ ਕੇ ਗਏ ਆਪਦੇ ਘਰਾਂ ਨੂੰ, ਰਾਹ 'ਚ ਪੁਲਿਸ ਦਾ ਤਸ਼ੱਦਦ ਹੋਇਆ ਉਹਨਾਂ ਤੇ, ਹਨਾ। ਸੋ ਉਹਨਾਂ ਦਿਨਾਂ 'ਚ ਜੋ ਵੀ ਵਾਪਰਿਆ ਆਪਾਂ ਸਾਰਿਆਂ ਨੇ ਦੇਖਿਆ। ਤੇ ਉਹਨਾਂ ਦਿਨਾਂ 'ਚ ਬਈ ਲੋਕਾਂ ਨੇ ਬਹੁਤ ਸਾਰੇ, ਆਪਾਂ ਵੇਖਦੇ ਰਹੇ, ਸੋਸ਼ਲ ਮੀਡੀਆ ਤੇ ਵੀ ਆਉਂਦਾ ਰਿਹਾ ਵੀ ਲੋਕ ਤੁਰ ਕੇ ਗਏ ਇੰਨੇ ਕਿਲੋਮੀਟਰ, ਪੈਰ ਫਟ ਗਏ। ਹੁਣ ਇਹ ਸਾਇੰਸ ਦੀ ਟਰਮ ਹੈਗੀ ਆ ਵੀ ਬੰਦੇ ਦੀਆਂ ਚਮੜੀ ਦੀਆਂ ਤਿੰਨ ਤਹਿਾਂ ਹੁੰਦੀਆਂ ਹੈਗੀਆਂ। ਉਹ ਮੈਂ ਤੀਜੀ ਚੌਥੀ 'ਚ ਪੜ੍ਹੀ ਸੀਗੀ ਵੀ ਹਨਾ, ਪਹਿਲੀ ਤਹਿ ਹੁੰਦੀ ਆ, ਦੂਜੀ ਤਹਿ ਹੁੰਦੀ ਆ, ਜਦੋਂ ਤੀਜੀ ਤਹਿ ਫਟਦੀ ਹੈਗੀ ਆ, ਉਦੋਂ ਖੂਨ ਜਿਹੜਾ ਹੈਗਾ ਬੰਦੇ ਦਾ ਵਗਣਾ ਸ਼ੁਰੂ ਹੁੰਦਾ ਹੈਗਾ। ਵੀ ਤੁਸੀਂ ਇਸ ਗੱਲ ਤੋਂ ਹਨਾ ਸੋਚ ਸਕਦੇ ਹੋ ਵੀ ਕਿੰਨਾ ਸਫ਼ਰ ਉਹਨਾਂ ਨੇ ਤੈਅ ਕੀਤਾ ਹੈ। ਉਹਨਾਂ ਦੀ ਤੀਜੀ ਤਹਿ ਜਿਹੜੀ ਹੈਗੀ ਹੈ ਚਮੜੀ ਦੀ ਫਟੀ। ਤੇ ਵੀ ਉਹਨਾਂ ਨੂੰ ਜਿਹੜਾ ਹੈਗਾ ਉਹ ਜੋ ਕੁਝ ਕਰਨਾ ਚਾਹੀਦਾ ਸੀਗਾ ਉਹਨਾਂ ਨੇ ਨਹੀਂ ਕੀਤਾ ਹੈਗਾ, ਹਨਾ। ਉਹ ਗੱਲ ਨੇ ਮੇਰੀ ਕਵਿਤਾ ਸਾਰੀ ਸੰਵੇਦਨ, ਮੈਂ ਕਹਿੰਦਾ ਲੋਕ ਮੈਨੂੰ ਕੁਝ ਕਹਿਣ ਹਨਾ, ਇਨਕਲਾਬੀ ਕਵੀ ਕਹਿਣ, ਰੋਮਾਂਸਵਾਦੀ ਕਹਿਣ, ਸੈਡ ਕਹਿਣ ਹਨਾ, ਦਲਿਤਵਾਦੀ ਕਵੀ ਕਹਿਣ, ਪਰ ਮੈਂ ਸੰਵੇਦਨਾ ਦਾ ਕਵੀ ਹਾਂ। ਜਿਹੜੇ ਵੀ ਬੰਦੇ ਦੀ ਹਨਾ ਕੋਈ ਦੁੱਖ ਮੈਨੂੰ ਮਹਿਸੂਸ ਹੁੰਦਾ ਹੈਗਾ ਕਿਸੇ ਵੀ ਘਟਨਾ ਕਰਕੇ ਹਨਾ, ਕੋਈ ਬੰਦੇ ਦਾ ਨਾਲ ਵਾਪਰੀ ਘਟਨਾ ਮੈਨੂੰ ਦੁੱਖ ਮਹਿਸੂਸ ਕਰ ਦਿੰਦੀ ਹੈ ਜਾਂ ਮੈਂ ਬੇਚੈਨ ਹੋ ਜਾਂਦਾ, ਉਹ ਬੇਚੈਨੀ ਚੋਂ ਬਾਹਰ ਨਿਕਲਣ ਵਾਸਤੇ ਮੈਂ ਅੱਛਾ ਹਨਾ ਵੀ ਮੇਰੇ ਅੰਦਰੋਂ ਕੋਈ ਲਾਵਾ ਫੁੱਟਦਾ ਹੈਗਾ, ਉਹ ਕਵਿਤਾ ਦਾ ਰੂਪ ਹੁੰਦਾ। ਉਹ ਕਵਿਤਾ ਇਸੇ ਤਰ੍ਹਾਂ ਉਹਨਾਂ ਲੋਕਾਂ ਨੂੰ ਵੇਖ ਕੇ, ਇਹ ਅਸਲ 'ਚ ਇਹ ਚਿੱਤਰ ਬਾਈ ਗੁਰਪ੍ਰੀਤ ਬਠਿੰਡਾ ਜੀ ਦਾ ਬਣਾਇਆ ਹੋਇਆ ਚਿੱਤਰ ਸੀਗਾ, ਜਿਹਦੇ 'ਚੋਂ ਇਹ ਕਵਿਤਾ ਉਪਜੀ ਸੀਗੀ।
ਜੀ।
ਤੇ ਇਹ ਕਵਿਤਾ ਦਾ ਜਿਹੜਾ ਹੈਗਾ ਉਹ ਲੋਕਡਾਊਨ ਦੇ ਦਿਨਾਂ 'ਚ ਜਨਮ ਹੋਇਆ ਸੀ।
ਜੀ। ਅੱਛਾ ਬਾਈ ਜੀ, ਮੈਂ ਨਾ ਪਿਛਲੇ ਦਿਨੀਂ ਜੰਗ ਬਹਾਦਰ ਗੋਇਲ ਦੀ ਕਿਤਾਬ ਸਾਹਿਤ ਸੰਜੀਵਨੀ ਪੜ੍ਹੀ ਜਿਸ ਦੇ ਵਿੱਚ ਉਹ ਲਿਖਣ ਨੂੰ ਵੀ ਇੱਕ ਥੈਰੇਪੀ ਮੰਨਦੇ ਹੈਗੇ ਆ ਤੇ ਪੜ੍ਹਨ ਨੂੰ ਵੀ ਥੈਰੇਪੀ ਮੰਨਦੇ ਹੈਗੇ ਆ।
ਕਿਤਾਬ ਜੀ, ਬਿਲਕੁਲ।
ਤੁਹਾਨੂੰ ਲੱਗਦਾ ਹੈਗਾ ਵੀ ਜੇਕਰ ਤੁਸੀਂ ਕਵਿਤਾ ਨਾ ਲਿਖਦੇ ਹੋ ਤਾਂ ਕਿਤੇ ਨਾ ਕਿਤੇ ਫਰਸਟ੍ਰੇਸ਼ਨ ਦਾ ਬੰਦਾ ਸ਼ਿਕਾਰ ਹੋ ਜਾਂਦਾ ਹੈ?
ਮੈਂ ਤਾਂ ਖੁਦ, ਮੈਂ ਤਾਂ ਚਲੋ ਮੈਨੂੰ ਤੁਸੀਂ ਮੰਨ ਸਕਦੇ ਹੋ, ਮੈਂ ਬਹੁਤ ਇੰਟੈਲੈਕਚੁਅਲ ਬੰਦਾ ਹੋਊਂਗਾ, ਪਰ ਮੇਰੇ ਜਿਹੜੇ ਆਮ ਲੈਵਲ ਦੇ ਦੋਸਤ ਹੈਗੇ ਉਹ ਮੰਨਦੇ ਆ ਵੀ ਗੁਰਪਿਆਰ ਵੀ ਤੇਰੇ ਕੋਲ ਇਹੀ ਪ੍ਰਾਪਤੀ ਆ ਨਾ ਵੀ ਤੂੰ ਕਵਿਤਾ ਲਿਖ ਲੈਣਾ, ਫਰਸਟ੍ਰੇਸ਼ਨ ਹੈਗੀ ਹੈ। ਵੈਸੇ ਵੀ ਜੋ ਸਾਡੀ ਜ਼ਿੰਦਗੀ ਦੇ ਵਰਤਾਰੇ ਵਾਪਰ ਰਹੇ ਆ, ਜਿੰਨੀ ਤੇਜ਼ੀ ਨਾਲ ਹਨਾ ਅਸੀਂ ਦੌੜ ਰਹੇ ਹੈਗੇ ਆ, ਜਿੰਨੀ ਤੇਜ਼ੀ ਨਾਲ ਸਾਨੂੰ ਜ਼ਿੰਦਗੀ ਦੌੜਾ ਰਹੀ ਹੈਗੀ ਆ, ਸਰਪਟ ਬਿਨਾਂ ਸੋਚੇ ਬਿਨਾਂ ਸਮਝੇ ਅਸੀਂ ਦੌੜ ਰਹੇ ਹੈਗੇ ਆ, ਉਹਦੇ 'ਚ ਬੰਦਾ ਜਿਹੜਾ ਹੈਗਾ ਫਰਸਟ੍ਰੇਸ਼ਨ ਖਲਾ ਵੀ ਤਾਂ ਫਰਸਟ੍ਰੇਸ਼ਨ ਹੀ ਹੁੰਦੀ ਹੈਗੀ ਹੈ, ਖਲਾ ਦਾ ਭਰਿਆ ਹੋਇਆ ਹੈਗਾ। ਤੇ ਇਹ ਕਵਿਤਾ ਹੀ ਹੈ ਜਿਹੜੀ ਕਿ ਮੈਂ ਖੁਦ ਮੰਨਦਾ ਹੈਗਾ, ਮੇਰੀਆਂ ਸਮਾਜਿਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਪਰਿਵਾਰਕ ਜ਼ਿੰਮੇਵਾਰੀਆਂ ਵੀ ਬਹੁਤ ਆ ਮੇਰੇ ਤੇ, ਤੇ ਵੀ ਉਹ ਜ਼ਿੰਮੇਵਾਰੀਆਂ ਤੋਂ ਜੇ ਮੈਂ ਹਨਾ ਉਹਨਾਂ ਨਾਲ ਨਿਭ ਸਕਦਾ ਹੈਗਾ ਬਰਾਬਰ, ਸੱਜਰਾ ਸ਼ਰੀਕ ਬਣ ਕੇ ਜਿਵੇਂ ਪੰਜਾਬੀ 'ਚ ਕਹਿੰਦੇ ਆ, ਤਾਂ ਕਵਿਤਾ ਜੇ ਮੈਨੂੰ ਆਉਂਦੀ ਹੈਗੀ ਆ ਤਾਂ ਉਹ ਮੈਨੂੰ ਫਰਸਟ੍ਰੇਟ ਨਹੀਂ ਹੋਣ ਦਿੰਦੀ ਗੀ, ਇਸੇ ਕਰਕੇ ਮੈਂ ਨਿਭ ਸਕਦਾ ਹੈਗਾ।
ਜੀ। ਅੱਛਾ ਬਾਈ ਜੀ, ਤੁਹਾਡੀਆਂ ਕਵਿਤਾਵਾਂ ਦੇ ਵਿੱਚ ਆ ਜਿਹੜੀ ਉਹ ਰਾਜਨੀਤਿਕ ਚੇਤਨਤਾ ਵੀ ਹੈਗੀ ਆ, ਹਨਾ? ਇੱਕ ਤਾਂ ਹੁੰਦਾ ਵੀ ਸਿਰਫ ਆਪਾਂ ਵੀ ਕੁਝ ਚੀਜ਼ ਦੇਖਦੇ ਆ, ਮਹਿਸੂਸ ਕਰਦੇ ਆ, ਪਰ ਦੇਖਣ ਦੇ ਨਾਲ ਨਾਲ ਇੱਕ ਰਾਜਨੀਤਿਕ ਚੇਤਨਤਾ ਦੇ ਤੌਰ ਦੇ ਉੱਤੇ ਵੀ ਕੁਝ ਕੁ ਲੋਕ ਲਿਖਦੇ ਹੈਗੇ ਆ। ਵੈਸੇ ਤਾਂ ਬਹੁਤ ਘੱਟ ਲਿਖਦੇ ਆ, ਕਿਉਂਕਿ ਅਕਸਰ ਜਦੋਂ ਆਪਾਂ ਸਰਕਾਰ ਦੇ ਵੱਲ ਨੂੰ ਕਲਮ ਚਲਾਉਣੇ ਹੈਗੇ ਆ, ਕਿਉਂਕਿ ਕਹਿੰਦੇ ਹੈਗੇ ਵੀ ਜੋਗਾ ਬੰਦੂਕ ਦੀ ਗੋਲੀ ਨਹੀਂ ਕਰ ਸਕਦੀ ਗੀ, ਇਦੋਂ ਵੱਧ ਅਸਰ ਆ ਜਿਹੜਾ ਉਹ ਕਲਮ ਕਰਦੀ ਆ। ਬੰਦੂਕ ਦੀ ਗੋਲੀ ਤਾਂ ਇੱਕ ਬੰਦਾ ਮਾਰੂਗੀ, ਕਲਮ ਦੇ ਨਾਲ ਆ ਜਿਹੜਾ ਸਮੁੱਚੀਆਂ ਸੱਭਿਅਤਾਵਾਂ ਜਿਹੜੀਆਂ ਉਹ ਖਤਮ ਹੋ ਸਕਦੀਆਂ ਹੈਗੀਆਂ। ਤੁਸੀਂ ਪਿਛਲੇ ਸਮੇਂ ਦੇ ਦੌਰਾਨ ਇੱਕ ਆਮ ਆਦਮੀ ਕਵਿਤਾ ਲਿਖੀ ਤੇ ਇੱਕ ਮੈਂ ਵੀ ਚੌਕੀਦਾਰ ਕਵਿਤਾ ਲਿਖੀ ਹੈਗੀ ਆ। ਜਦੋਂ ਇਸ ਤਰ੍ਹਾਂ ਦੀਆਂ ਕਵਿਤਾਵਾਂ, ਕਿਉਂਕਿ ਬਤੌਰ ਤੁਸੀਂ ਰੈਗੂਲਰ ਜੌਬ ਵੀ ਕਰਦੇ ਹੋ, ਜਦੋਂ ਇਸ ਤਰੀਕੇ ਦੇ ਨਾਲ ਲਿਖ ਦਿੰਦੇ ਹੋ ਜਾਂ ਫਿਰ ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦੇ ਹੋ, ਕਦੇ ਦਿਮਾਗ ਦੇ ਵਿੱਚ ਐ ਨਹੀਂ ਆਇਆ ਵੀ ਆਹ ਮੇਰੇ ਲਿਖੇ ਦਾ ਕਿਹੜਾ ਆਹ ਨਤੀਜਾ ਵੀ ਨਿਕਲ ਸਕਦਾ ਹੈਗਾ, ਕਦੇ ਆਇਆ?
ਅਸਲ 'ਚ ਪਤਾ ਕੀ ਹੈ, ਡਰ ਜੋ ਹੈਗਾ ਨਾ, ਡਰਿਆ ਬੰਦਾ ਵਿਕਾਸ ਨਹੀਂ ਕਰਦਾ ਜੀ। ਜਦੋਂ ਤੁਸੀਂ ਡਰ ਚੋਂ ਬਾਹਰ ਆਉਂਗੇ ਤਾਂ ਤੁਹਾਡਾ ਵਿਕਾਸ ਤਾਂ ਹੀ ਆ। ਸਾਡਾ ਵਿਕਾਸ, ਤੇਰਾ ਵਿਕਾਸ, ਮੇਰਾ ਵਿਕਾਸ ਜਿਹੜਾ ਹੈਗਾ ਉਹ ਸਮਾਜ ਦਾ ਵਿਕਾਸ ਹੋਊਗਾ। ਤੇ ਸਮਾਜ ਜਿਹੜਾ ਹੈਗਾ ਸਮਾਜਿਕ ਵਿਕਾਸ ਵਾਸਤੇ ਸਾਨੂੰ ਡਰ ਚੋਂ ਬਾਹਰ ਆਉਣ ਦੀ ਲੋੜ ਹੈਗੀ ਹੈ। ਤੇ ਜੇ ਅਸੀਂ ਇਹੀ ਸੋਚੀ ਜਾਈਏ ਵੀ ਮੈਂ ਕਰ ਲਾਂ, ਮੈਨੂੰ ਆਹ ਹੋ ਜੂ, ਉਹ ਹੋ ਜੂਗਾ, ਉਹਦੇ ਨਾਲ ਸਮਾਜ ਵਿਕਾਸ ਨਹੀਂ ਕਰੇਗਾ ਇਹਨਾਂ ਗੱਲਾਂ ਨੂੰ ਪਰੇ ਰੱਖ ਕੇ ਜਿਹੜਾ ਹੈਗਾ ਇਹ ਗੱਲਾਂ ਕਰਨੀਆਂ ਪੈਂਦੀਆਂ ਤੇ ਕਰਨੀਆਂ ਸਾਡਾ ਸਮਾਜਿਕ ਤੇ ਅਖਲਾਕੀ ਫਰਜ਼ ਵੀ ਹੈਗਾ ਜੇ ਅਸੀਂ ਆਪਦੇ ਆਪ ਨੂੰ ਹਿਊਮਨ ਸਮਝਦੇ ਆ ਨਾ, ਸੋਸ਼ਲ ਐਨੀਮਲ ਸਮਝਦੇ ਹੈਗੇ ਆ, ਤਾਂ ਸਾਡਾ ਇਹ ਫਰਜ਼ ਹੈਗਾ ਵੀ ਸਮਾਜ 'ਚ ਜੋ ਗਲਤ ਹੋ ਰਿਹਾ ਉਹਦੀ ਨਿੰਦਿਆ ਕਰੀਏ, ਜੋ ਸਹੀ ਹੋ ਰਿਹਾ ਉਹਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ ਨਾਲ ਦੀ ਨਾਲ।
ਜੀ। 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 ਅੱਛਾ ਬਾਈ ਜੀ, ਇੱਕ ਨਾ ਤੁਹਾਡੀ ਕਵਿਤਾ ਵੈਸੇ ਮੇਰੇ ਪਸੰਦੀਦਾ ਕਵਿਤਾ ਹੈਗੀ ਆ, ਤੇ ਦੂਸਰਿਆਂ ਨੇ ਪਤਾ ਨਹੀਂ ਉਸ ਦੇ ਉੱਤੇ ਕੀ ਪ੍ਰਤੀਕਰਮ ਕੀਤਾ ਹੋਵੇ, ਕਿਉਂਕਿ ਮੈਂ ਬਤੌਰ ਕਈ ਲਹਿਰਾਂ ਦੇਖਦਾ ਰਹਿੰਦਾ, ਸਟੱਡੀ ਕਰਦੇ ਰਹੀਦਾ ਹੈਗਾ। ਇੱਕ ਨਾ ਤੁਹਾਡੀ ਕਵਿਤਾ ਹੈਗੀ ਚੱਕਰਵਿਊ, ਜਿਸ ਦੇ ਵਿੱਚ ਮੈਂ ਉਹਦਾ ਪ੍ਰੋਪਰ ਖਾਕਾ ਦੱਸ ਦਿੰਦਾ ਹੈਗਾ ਵੀ ਜਿਸ ਦੇ ਵਿੱਚ ਇੱਕ ਲੜਕਾ ਇਹ ਸ਼ਿਕਾਇਤ ਕਰ ਰਿਹਾ ਹੈਗਾ ਵੀ ਬਾਪੂ ਤੁਸੀਂ ਮੈਨੂੰ ਸਿਖਾਇਆ ਸੀਗਾ।
ਬਾਪੂ ਕਹਿੰਦਾ ਸਵਾਲ ਕਰਿਆ ਕਰ।
ਵੀ ਸਵਾਲ ਕਰਿਆ ਕਰ, ਪਰ ਜਦੋਂ ਮੈਂ ਸਵਾਲ ਕਰਨ ਲੱਗਿਆ ਤਾਂ ਬਾਪੂ ਨਿਸ਼ਬਦ ਹੋ ਜਾਂਦਾ ਹੈਗਾ।
ਬਾਪੂ ਨਿਸ਼ਬਦ ਹੋ ਜਾਂਦਾ।
ਉਹ ਪਰਿਵਾਰਕ ਮਾਹੌਲ ਦੇ ਵਿੱਚ ਵੀ ਹੈ ਕੋਈ ਇਸ ਤਰ੍ਹਾਂ ਦਾ ਇਨਕਲਾਬੀ?
ਅਸਲ 'ਚ ਸਾਡਾ ਜਿਹੜਾ ਖਾਕਾ ਹੈਗਾ ਵੀ ਕੋਈ ਵੀ, ਮੈਂ ਕਹਿੰਦਾ ਨਾ, ਜਿਹੜਾ ਕੋਈ ਵੀ ਜਿਹੜੀ ਵਿਚਾਰਧਾਰਾ ਹਨਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜੀ ਹੈਗੀ ਆ ਵਿਧਾ ਕਹਿ ਲਓ ਜਾਂ ਵਿਕਾਸ ਹੁੰਦਾ ਹੈਗਾ, ਉਹ ਅਗਾਂਹ ਪੀੜ੍ਹੀ ਦਰ ਪੀੜ੍ਹੀ ਹੁੰਦਾ ਹੈਗਾ। ਮੇਰੇ ਪੜਦਾਦਾ ਜੀ ਸਰਦਾਰ ਭਾਗ ਸਿੰਘ ਜੀ ਜੈਤੋ ਦੇ ਮੋਰਚੇ 'ਚ ਰਹੇ ਹਨਾ, ਉਹਨਾਂ ਨੇ ਜੇਲ੍ਹਾਂ ਕੱਟੀਆਂ। ਮੇਰੇ ਪਾਪਾ ਕਾਮਰੇਡਾਂ ਨਾਲ ਰਹੇ ਹਨਾ, ਉਹਨਾਂ ਨੇ ਜੇਲ੍ਹਾਂ ਕੱਟੀਆਂ, ਦੋ ਜੇਲ੍ਹਾਂ ਕੱਟੀਆਂ ਕਾਮਰੇਡ ਹਰਕ੍ਰਿਸ਼ਨ ਸੁਰਜੀਤ ਜੀ ਨਾਲ, ਤੇ ਭਗਤ ਸਿੰਘ ਜੀ ਦੇ ਸਾਥੀ ਸੀ ਪੰਡਿਤ ਕਿਸ਼ੋਰੀ ਰਾਮ, ਉਹਨਾਂ ਨਾਲ ਵੀ ਉਹਨਾਂ ਨੇ ਜੇਲ੍ਹ ਕੱਟੀ ਸੀਗੀ। ਤੇ ਉੱਥੋਂ ਹੀ ਕਿਤਾਬਾਂ ਦਾ ਮਾਹੌਲ ਬਣਿਆ, ਉੱਥੋਂ ਹੀ ਕਵਿਤਾ ਆਉਣੀ ਸ਼ੁਰੂ ਹੋਈ।
ਜੀ। ਅੱਛਾ, ਇੱਕ ਤੁਹਾਡੀ ਕਵਿਤਾ ਹੈਗੀ ਆ candle light dinner.
Candle night dinner.
ਉਹਦੇ ਚੋਂ ਦਿਮਾਗ ਦੇ ਵਿੱਚ ਉਹ ਵਿਚਾਰ ਕਿਵੇਂ ਆਇਆ? ਕੋਈ ਘਟਨਾ ਦੇਖੀ ਸੀਗੀ ਜਾਂ ਇੰਜ ਹੀ ਤੁਰੇ ਫਿਰਦੇ?
ਅਸਲ 'ਚ ਪਤਾ ਕੀ ਆ, ਕਵੀ ਕਹਿੰਦੇ ਸੰਵੇਦਨਸ਼ੀਲ ਹੁੰਦਾ ਹੈਗਾ। ਕਵੀ ਦੀ ਸੰਵੇਦਨਸ਼ੀਲਤਾ ਇਹ ਆ ਵੀ ਆਹ ਦਰਖਤ ਖੜਾ ਹੈ, ਇਹਦੇ ਪੱਤਿਆਂ ਨੂੰ ਹਨਾ ਕੁਝ ਹੋ ਰਿਹਾ ਹੈਗਾ, ਉਹਨਾਂ ਨਾਲ ਵੀ ਗੱਲ ਕਰੇ। ਮੈਂ ਪਹਿਲੀ ਇੰਟਰਵਿਊ ਜੋ ਭਗਤਾ ਬਾਈ ਜੀ ਨਾਲ ਹੋਈ, ਉਹਦੇ ਨਾਲ ਵੀ ਕਹੀ ਹਨਾ, ਕਹੀ ਆ ਵੀ ਕਵੀ ਐਡਾ ਸੰਵੇਦਨਸ਼ੀਲ ਹੁੰਦਾ, ਦਰਖਤਾਂ ਨਾਲ ਵੀ ਗੱਲ ਕਰਦਾ, ਪੰਛੀਆਂ ਨਾਲ ਵੀ ਗੱਲ ਕਰਦਾ ਹੈਗਾ। ਤੇ ਉਹ ਜਿਹੜਾ ਹੈਗਾ ਕੈਂਡਲ ਨਾਈਟ ਡਿਨਰ ਜਿਹੜਾ ਹੈਗਾ, ਅਸੀਂ ਮੋਮਬੱਤੀਆਂ ਵਾਲੀ ਜ਼ਿੰਦਗੀ ਖੁਦ ਹੰਢਾਈ ਹੋਈ ਹੈ। ਹਨਾ। ਤੇ ਉਹ ਕੈਂਡਲ ਨਾਈਟ ਡਿਨਰ ਜਦੋਂ ਥੋੜੇ ਵੱਡੇ ਹੋਏ ਤਾਂ ਉਹ ਵੇਖੇ ਹੈਗੇ ਆ, ਅਖਬਾਰਾਂ 'ਚ ਵੇਖੇ ਜਾਂ ਟੀਵੀ ਤੇ ਵੇਖੇ ਸੀਗੇ। ਜੋ ਜ਼ਿਹਨ 'ਚ ਅਸਲ 'ਚ ਪਤਾ ਕੀ ਹੈ, ਮੈਂ ਅਕਸਰ ਕਹਿੰਦਾ ਹੁੰਦਾ ਵੀ ਤੁਸੀਂ ਜੋ ਚੀਜ਼ ਨੂੰ ਓਬਜ਼ਰਵ ਕਰਦੇ ਆ ਨਾ, ਜਦੋਂ ਦੇਖਦੇ ਹੋ, ਉਹਨੂੰ ਪੂਰਾ ਅੱਖ, ਕੰਨ, ਹਨਾ, ਸਾਰਾ ਕੁਝ ਖੋਲ ਕੇ ਅੰਦਰ ਤੱਕ ਲੈ ਕੇ ਜਾਓ। ਅੰਦਰੋਂ ਵੀ ਉਹ ਹੋ ਸਕਦਾ ਲੰਮੇ ਟਾਈਮ ਬਾਅਦ ਤੁਹਾਡੇ ਕੋਈ, ਹਨਾ, ਉਹ ਫੁੱਟੇ। ਉਹ ਅਚਾਨਕ ਹੀ ਐਂ ਫੁੱਟੀ ਕਵਿਤਾ ਸੀਗੀ, ਕਿਸੇ ਟੀਵੀ ਤੇ ਕਿਤੇ ਵੇਖਿਆ ਹੋਊਗਾ ਕੋਈ ਘਟਨਾ, ਉਹਨੂੰ ਯਾਦ ਨਹੀਂ।
ਜੀ। ਅੱਛਾ ਬਾਈ ਜੀ ਨਾ, ਬਹੁਤ ਸਾਰੀਆਂ ਆਪਾਂ ਜੇਕਰ ਦੇਖਦੇ ਹੈਗੇ, ਜਿੰਨੇ ਵੀ ਕਵੀ ਹੋਏ ਆ, ਫੇਮਸ ਕਵੀ ਹੋਏ ਹੈਗੇ ਆ, ਲੋਕ ਧਰਾਈ ਰੂੜੀਆਂ ਦੀ ਆ ਜਿਹੜੀ ਬਹੁਤ ਵਰਤੋਂ ਕਰਦੇ ਰਹਿੰਦੇ ਆ। ਉਹਨਾਂ ਨੇ ਬਹੁਤ ਵਰਤੋਂ ਕੀਤੀ ਹੈਗੀ ਲੋਕ ਧਰਾਈ ਰੂੜੀਆਂ ਦੀ, ਜਿਵੇਂ ਲੈ ਕੇ 60 ਸਹੇਲੀਆਂ ਨਾਲ ਚੱਲੀ, ਹਨਾ, ਵੀ ਇਸ ਤਰ੍ਹਾਂ ਦੀਆਂ ਕੁਝ ਕੁ ਲੋਕ ਧਰਾਈ ਰੂੜੀਆਂ ਹੈਗੀਆਂ, ਉਹਨਾਂ ਦੇ ਵਿੱਚ ਲੋਕ ਕਹਾਣੀਆਂ ਵੀ ਆ ਜਾਂਦੀਆਂ ਹੈਗੀਆਂ। ਜਿਵੇਂ ਉਹਨਾਂ ਲੋਕ ਕਹਾਣੀਆਂ ਦੇ ਆਧਾਰ ਦੇ ਉੱਤੇ ਤੁਹਾਡੀਆਂ ਦੋ ਕਵਿਤਾਵਾਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ ਹੈਗੀਆਂ। ਇੱਕ ਤਾਂ ਪਿਆਸਾ ਕਾਂ, ਇਹ ਵੀ ਲੋਕ ਧਰਾਈ ਰੂੜੀ ਦੇ ਉੱਤੇ ਆਧਾਰਿਤ ਆ। ਤੁਸੀਂ ਪਿਆਸੇ ਕਾਂ ਵਾਲੀ ਸਟੋਰੀ ਬਦਲ ਕੇ ਰੱਖਤੀ। ਤੇ ਦੂਜੀ ਉਹ ਹਾਥੀ ਵਾਲੀ ਸਟੋਰੀ ਹੈ ਜਿਹੜੀ ਉਹ ਬਦਲ ਕੇ ਰੱਖਤੀ।
ਕਿਵੇਂ ਦਿਮਾਗ ਦੇ ਵਿੱਚ ਆਉਂਦਾ ਹੈਗਾ ਕਿ ਸੁੱਤੇ ਸਿੱਧੀ ਇਦਾਂ ਹੀ ਜਿਵੇਂ ਕਹਿ ਦਿੰਦੇ ਧੁਰ ਕੀ ਬਾਣੀ ਆਈ ਵਾਲਾ?
ਬਿਲਕੁਲ, ਅਸਲ 'ਚ ਤੁਸੀਂ ਇਹ ਕਹਿ ਸਕਦੇ ਹੋਗੇ, ਮੈਂ ਕਹਿੰਦਾ ਵੀ ਤੁਹਾਡੀ ਆਬਜ਼ਰਵੇਸ਼ਨ ਚੰਗੀ ਆ ਨਾ, ਤੁਸੀਂ ਕਿਸੇ ਚੀਜ਼ ਨੂੰ ਆਪਦੀ ਧੁਨੀ ਤੱਕ ਲੈ ਕੇ ਜਾਂਦੇ ਆ ਜਾਂ ਵੀ ਪੂਰੇ ਦੇ ਪੂਰੇ ਚੇਤਨ ਹੋ ਕੇ ਕਿਸੇ ਚੀਜ਼ ਨੂੰ ਪੜ੍ਹਦੇ ਹੋ। ਵੀ ਪੜ੍ਹਨ ਦਾ ਮਤਲਬ ਇਹ ਨਹੀਂ ਹੁੰਦਾ ਗਾ। ਹੁਣ ਮੇਰੀ ਸਮੱਸਿਆ ਇਹ ਹੈ ਵੀ ਮੈਂ ਲੰਮੇ ਟਾਈਮ ਤੋਂ ਕੋਈ ਕਿਤਾਬ ਨਹੀਂ ਪੜ੍ਹੀ ਗੀ, ਖਾਸ ਕਰਕੇ ਜਦੋਂ ਤੋਂ, ਹਨਾ, ਫੈਮਿਲੀਅਰ ਹੋਏ ਆ, ਦੋ ਬੱਚੇ ਆ, ਘਰ ਆ, ਜ਼ਿੰਮੇਵਾਰੀਆਂ। ਮੈਨੂੰ ਪੜ੍ਹਨ ਵਾਸਤੇ ਮਾਹੌਲ ਇਹ ਆ ਵੀ ਮੈਂ ਪੜ੍ਹਦਾ ਹੈਗਾ ਤਾਂ ਵੀ ਆਸੇ-ਪਾਸੇ ਨਾਲੋਂ ਟੁੱਟਣਾ, ਵੀ ਮੈਂ ਕਿਤਾਬ 'ਚ ਡੁੱਬਿਆ, ਕਿਤਾਬ ਮੇਰੇ 'ਚ ਡੁੱਬੀ ਹੈਗੀ ਹੈ। ਜਦੋਂ ਮੈਂ ਇੰਜ ਕਰਕੇ ਕੋਈ ਚੀਜ਼ ਪੜ੍ਹਦਾ ਜਾਂ ਵੇਖਦਾ, ਫਿਲਮ ਵੇਖਣਾ ਵੀ ਮੇਰੇ ਵਾਸਤੇ ਇਹੀ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਵੀ ਇਹੀ ਹੈ। ਜਦੋਂ ਮੈਂ ਤੁਹਾਡੇ 'ਚ ਡੁੱਬ ਕੇ, ਹਨਾ, ਕੋਈ ਗੱਲ ਕਰੂੰਗਾ ਤਾਂ ਮੈਨੂੰ ਉਹਦੇ ਤੇ ਪ੍ਰੋਪਰ ਜਵਾਬ ਆਊਗਾ। ਤੇ ਇਹ ਮੇਰੀ ਜ਼ਿੰਦਗੀ ਦਾ ਵਰਤਾਰਾ ਬਚਪਨ ਤੋਂ ਰਿਹਾ ਹੈਗਾ। ਹੁਣ ਤੇ ਉਹਦੇ ਚੋਂ ਜਿਹੜਾ ਵਰਤਾਰਿਆਂ ਚੋਂ ਨਿਕਲਦੀ ਹੈਗੀਆਂ ਉਹ ਗੱਲਾਂ, ਮੈਂ ਤਾਂ ਵੈਸੇ ਵੀ ਜਿਹੜਾ ਹੈਗਾ ਵੀ ਉਹ ਵੀ ਐਂ ਨਹੀਂ ਹੋਣਾ ਚਾਹੀਦਾ ਸੀਗਾ। ਹੁਣ ਇੱਕ ਕਵਿਤਾ ਦਾ ਤੁਸੀਂ ਹੋਰ ਨਹੀਂ ਜ਼ਿਕਰ ਕੀਤਾ ਹੈਗਾ, ਜਿਹੜੀ ਕਿ ਹੈਗੀ ਆ ਫਰਕ, ਕਿ ਬੜਾ ਫਰਕ ਹੈ ਉਦੋਂ ਦੇ ਤੇ ਹੁਣ ਦੇ ਦਰੋਣਾ ਤੇ ਏਕਲਵਿਆ ਵਿੱਚ।
ਹਾਂ।
ਉਦੋਂ ਦੇ ਦਰੋਣ ਨੇ ਏਕਲਵਿਆ ਦਾ ਅੰਗੂਠਾ ਕੱਟ ਕਰ ਦਿੱਤਾ ਸੀ ਮੁਕਤ ਉਸ ਨੂੰ। ਉਦੋਂ ਦੇ ਦਰੋਣ ਨੇ ਏਕਲਵਿਆ ਦਾ ਅੰਗੂਠਾ ਕੱਟ ਕਰ ਦਿੱਤਾ ਸੀ ਮੁਕਤ ਉਸ ਨੂੰ। ਅੱਜ ਦੇ ਦਰੋਣ ਕੱਟ ਲੈਂਦੇ ਨੇ ਏਕਲਵਿਆ ਦੀ ਜੀਭ ਤੇ ਰੱਖਦੇ ਨੇ ਆਪਣੇ ਨਾਲ ਨਾਲ ਅਰਜਨਾ ਦਾ ਸਿੰਘਾਸਨ ਬਚਾਈ ਰੱਖਣ ਦੇ ਲਈ।
ਓਹੋ।
ਇਹ ਸਾਡੀ ਜ਼ਿੰਦਗੀ ਦੀਆਂ ਹਕੀਕਤਾਂ ਨੇ। ਉਹ ਸੀਗਾ ਜਿਹੜਾ ਉਹ ਜਾਂ ਮਿਥਿਹਾਸ ਕਹਿ ਲਓ ਇੱਕ, ਹਨਾ, ਜਿਹੜੇ ਹੈਗੇ ਸੋ ਕਾਲਡ ਉੱਚੇ ਬੰਦਿਆਂ ਨੂੰ ਜਾਂ ਜਿਹੜੇ ਉਹ ਦਰਬਾਰੀ ਕਵੀ ਸੀਗੇ, ਹਨਾ, ਉਹ ਰਾਜੇ ਮਹਾਰਾਜਿਆਂ ਨੂੰ ਵਡਿਆਉਣ ਵਾਸਤੇ ਲਿਖਦੇ ਸੀਗੇ। ਪਰ ਹਕੀਕਤ ਉਹਦੇ ਉਲਟ ਹੋਰ ਹੁੰਦੀ ਸੀ। ਉਹ ਹਕੀਕਤਾਂ ਨੂੰ ਬਿਆਨ ਕਰਨਾ ਵੀ ਮੈਂ ਕਹਿ ਸਕਦਾ ਵੀ ਮੇਰੇ ਹਿੱਸਾ ਆ, ਜਿੰਨੀਆਂ ਜਿਹੜੀਆਂ ਕਵਿਤਾਵਾਂ ਦਾ ਤੁਸੀਂ ਜ਼ਿਕਰ ਕੀਤਾ ਜਾਂ ਜਿਹੜੀ ਮੈਂ ਸੁਣਾਈ ਹੈ ਜੀ, ਉਹਨਾਂ ਦੇ ਜ਼ਰੀਏ।
ਜੀ। ਅੱਛਾ ਬਾਈ ਜੀ, ਜੇਕਰ ਦੇਖੀਏ ਤਾਂ ਸਾਹਿਤ ਜਾਂ ਕਵਿਤਾ ਦੇ ਲਈ ਆ ਜਿਹੜੇ ਕਾਫੀ ਸਾਰੇ ਵਾਦ ਆ।
ਜੀ।
ਯਥਾਰਥਵਾਦ ਹੋ ਗਿਆ, ਰੋਮਾਂਸਵਾਦ ਹੋ ਗਿਆ, ਜਾਂ ਆਪਾਂ ਕਹਿ ਦਈਏ ਕਿ ਮਾਰਕਸਵਾਦ ਹੋ ਗਿਆ, ਮਾਨਵਵਾਦੀ ਹੋ ਗਈ, ਮਨੋਵਿਗਿਆਨਕ ਕਵਿਤਾਵਾਂ ਹੋ ਗਈਆਂ, ਜਾਂ ਅਲੱਗ-ਅਲੱਗ ਵਾਦ ਹੈਗੇ ਆ।
ਮਾਨਵਵਾਦੀ ਕਵਿਤਾ
ਜੀ। ਠੀਕ ਹੈ, ਤੁਸੀਂ ਕੋਈ ਵਿਸ਼ੇਸ਼ ਵਾਦ ਵਿਵਾਦ ਦੇ ਨਾਲ ਜੁੜੀ ਹੋਈ ਕਵਿਤਾ ਲਿਖਦੇ ਹੋ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਵੀ ਵਿਧਾ ਆ ਜੀ, ਉਸੇ ਵਿਧਾ ਦੇ ਉੱਤੇ ਲਿਖ ਦਿੰਦੇ ਹੋ?
ਤੁਹਾਨੂੰ ਲੱਗਦਾ ਵੀ ਇਹ ਕਵਿਤਾ ਪੜ੍ਹ ਕੇ?
ਨਹੀਂ, ਮੈਨੂੰ ਕਾਫੀ ਹੱਦ ਤੀਕ ਇਹ ਲੱਗਦਾ ਹੈਗਾ ਕਿ ਇਸ ਕਵਿਤਾ ਦੇ ਵਿੱਚ ਆ ਜਿਹੜੇ ਕਾਫੀ ਸਾਰੀ ਵੱਧ ਤੋਂ ਵੱਧ ਕਵਿਤਾ, ਇੱਕ ਤਾਂ ਇਹ ਦਲਿਤ ਚੇਤਨਾ ਦੇ ਨੇੜੇ ਜਾਂਦੀ ਹੈਗੀ ਹੈ ਤੇ ਦੂਸਰਾ ਜਿਹੜਾ ਇਹ ਮਾਰਕਸਵਾਦ ਦੇ ਨੇੜੇ ਜਾਂਦੀ ਹੈਗੀ। ਦੋਨਾਂ ਚੀਜ਼ਾਂ ਦੇ ਨੇੜੇ ਜਾਂਦੀ ਹੋਈ ਮੈਨੂੰ ਕਵਿਤਾ।
ਮਾਰਕਸਵਾਦ ਤੇ ਕਟਾਕਸ਼ ਵੀ ਕਰਦੀ ਹੈਗੀ।
ਜੀ।
ਨੇੜੇ ਨਹੀਂ ਜਾਂਦੀ।
ਜੀ।
ਮੁਹੱਬਤ ਦੀ ਕਵਿਤਾ ਤਾਂ ਮੈਨੂੰ ਲੱਗਦਾ ਇਹਦੇ 'ਚ ਜੇ 51 ਕਵਿਤਾਵਾਂ ਤਾਂ ਮੈਨੂੰ ਲੱਗਦਾ 27 ਕਵਿਤਾਵਾਂ ਮੁਹੱਬਤ ਦੀਆਂ ਵੀ ਹੋਣਗੀਆਂ। ਮੁਹੱਬਤ ਵੀ ਅਸਲ 'ਚ ਪਤਾ ਕੀ ਹੈ, ਜਿਹੜੇ ਅਸੀਂ ਆਮ ਘਰਾਂ ਦੇ ਜਵਾਕ ਆ ਸਾਡੇ ਵਾਸਤੇ ਮੁਹੱਬਤ ਵੀ ਇੱਕ ਚੈਲੰਜ ਹੁੰਦੀ ਹੈਗੀ ਆ।
ਜੀ,
ਮੁਹੱਬਤ ਵੀ ਸਾਨੂੰ ਕਿਤੇ ਨਾ ਕਿਤੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੀ ਆ, ਅਸੀਂ ਗਾਂਹ ਨੂੰ ਵਧਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਸਾਡੇ ਵਰਤਾਰੇ ਉਹਨਾਂ ਚੋਂ ਉਪਜਦੇ ਆ। ਹੁਣ ਰਾਜੇ ਦਾ ਹਾਥੀ ਕਵਿਤਾ ਜਿਹਦਾ ਤੁਸੀਂ ਜ਼ਿਕਰ ਕੀਤਾ ਹੈਗਾ, ਉਹ ਵੀ ਇੱਕ ਤਰਾਸਦਿਕ ਕਹਾਣੀ ਹੈਗੀ ਆ। ਹੁਣ ਉਹ ਬਾਈ ਜੀ ਗੱਲ ਕਰਕੇ ਗਏ ਸੀ ਭਗਤਾ ਸਾਹਿਬ ਮੁਹੱਬਤ ਕਵਿਤਾ ਦੀ। ਉਹ ਵੀ ਇੱਕ ਤਰਾਸਦਿਕ ਕਵਿਤਾ ਹੈਗੀ ਆ ਮੁਹੱਬਤ ਦੇ ਤੌਰ ਤੇ।
ਜੀ।
ਹਨਾ, ਬੰਦੇ ਦੀ ਜਿਹੜੀ ਹੋਣੀ ਆ, ਮੈਂ ਐਜ਼ ਏ ਮਨੁੱਖ, ਮਨੁੱਖ ਦੀਆਂ ਜਿਹੜੀਆਂ ਸੰਵੇਦਨਾਵਾਂ ਹੈਗੀਆਂ, ਜਿਹੜੀਆਂ ਭਾਵਨਾਵਾਂ ਹੈਗੀਆਂ, ਉਹਨਾਂ ਨੂੰ ਆਪਦੀਆਂ ਕਵਿਤਾਵਾਂ 'ਚ ਪੇਸ਼ ਕਰਦਾ ਹੈਗਾ ਜਾਂ ਹੋਰ ਪੇਸ਼ ਹੁੰਦੀਆਂ ਕਵਿਤਾਵਾਂ, ਉਹ ਖੁਦ ਕਵਿਤਾ ਆਪਦਾ ਪੂਰੇ ਦਾ ਪੂਰਾ ਰੂਪ ਲੈ ਕੇ ਆਉਂਦੀ ਹੈਗੀ।
ਜੀ। ਅੱਛਾ ਬਾਈ ਜੀ, ਅਜੋਕੇ ਸਮੇਂ ਦੇ ਵਿੱਚ ਜੇਕਰ ਦੇਖੀਏ ਤਾਂ ਬਹੁਤ ਸਾਰੇ ਕਵੀ ਹੈਗੇ ਆ।
ਜੀ।
ਹਨਾ, ਅਲੱਗ-ਅਲੱਗ ਤਰੀਕੇ ਦੇ ਨਾਲ ਉਹ ਕਵਿਤਾ ਲਿਖ ਰਹੇ ਹੈਗੇ ਆ। ਤੁਹਾਨੂੰ ਉਹਨਾਂ ਸਾਰੇ ਕਵੀਆਂ ਦੇ ਵਿੱਚੋਂ ਆ ਜਿਹੜਾ ਅੱਜ ਤੀਕ ਕਿਹੜਾ ਕਵੀ ਆ ਜਿਹੜਾ ਉਹ ਬੈਸਟ ਲੱਗਿਆ, ਜਿਹੜਾ ਤੁਹਾਡੇ ਦਿਲ ਦੇ ਨੇੜੇ ਹੋਵੇ?
ਨਹੀਂ, ਅਸਲ 'ਚ ਪਤਾ ਕੀ ਹੈ, ਸਮੱਸਿਆ ਇਹ ਨਹੀਂ ਹੁੰਦੀ ਗੀ, ਨੋ ਵਨ, ਹਨਾ, is perfect.
ਜੀ।
ਹਨਾ, ਕੋਈ ਵੀ ਬੰਦਾ ਸੰਪੂਰਨ ਨਹੀਂ ਹੁੰਦਾ ਗਾ।
ਨਹੀਂ, ਕੋਈ ਸੰਪੂਰਨ ਨਹੀਂ ਹੁੰਦਾ, ਇਹ ਗੱਲ ਸਹੀ ਹੈਗੀ ਆ।
ਬਿਲਕੁਲ।
ਜੀ।
ਅਸਲ 'ਚ ਇਹ ਆ ਵੀ ਜੇ ਮੈਂ ਕੋਈ ਚੰਗਾ ਕਰਦਾ, ਤੁਸੀਂ ਮੈਨੂੰ ਸਲਾਹੋ। ਜਿਹੜੀ ਚੰਗੀ ਚੀਜ਼ ਆ, ਮਾਤਾ ਸਾਡੇ ਬਾਪੂ ਸ਼੍ਰੀ ਵੀ ਕਹਿੰਦੇ, ਮਾਤਾ ਕਹਿੰਦੇ ਸੀ ਵੀ ਜੇ ਕਿਸੇ ਨੇ ਚੰਗਾ ਸਿੱਖਣਾ ਤਾਂ ਰੂੜੀ ਤੋਂ ਵੀ ਸਿੱਖ ਸਕਦਾ ਹੈ। ਹਨਾ?
ਜੀ।
ਤੇ ਇਹ ਆ ਵੀ ਜੇ ਕੋਈ ਬੰਦਾ ਚੰਗਾ ਕਰਦਾ, ਉਹਨੂੰ ਗ੍ਰਹਿਣ ਕਰ ਲਓ। ਅਸੀਂ ਤੁਰੇ ਫਿਰਦੇ ਹਾਂ, ਸਾਡਾ ਸਫ਼ਰ ਆ, ਹਨਾ, ਅਸੀਂ ਜ਼ਿੰਦਗੀ ਇੱਕ ਸਫ਼ਰ ਹੀ ਆ, ਉਹਦੇ 'ਚ ਹਜ਼ਾਰਾਂ ਤਰ੍ਹਾਂ ਦੇ ਲੋਕ ਮਿਲਦੇ ਆ, ਉਹਨਾਂ ਤੋਂ ਬਹੁਤ ਸਾਰਾ ਕੁਝ ਸਾਨੂੰ, ਹਨਾ, ਓਬਜ਼ਰਵ ਕਰਦੇ ਆ। ਜੋ ਚੰਗੀ ਚੀਜ਼ ਗ੍ਰਹਿਣ ਹੁੰਦੀ ਆ, ਉਹਨੂੰ ਅੰਦਰ ਰੱਖ ਲਓ, ਦੂਜੀ ਨੂੰ ਸੁੱਟ ਦਿਓ।
ਜੀ। ਅੱਛਾ ਬਾਈ, ਤੁਸੀਂ ਮਜ਼ਦੂਰਾਂ ਦੇ ਉੱਤੇ ਕਾਫੀ ਕਵਿਤਾਵਾਂ ਲਿਖੀਆਂ ਹੈਗੀਆਂ, ਮਜ਼ਦੂਰ ਵਰਗ ਨੂੰ ਲੈ ਕੇ ਆ ਜਿਹੜਾ ਜ਼ਿਆਦਾਤਰ ਕਵਿਤਾਵਾਂ ਤੁਹਾਡੀਆਂ ਮਜ਼ਦੂਰ ਵਰਗ ਨੂੰ ਲੈ ਕੇ ਆ ਜਿਹੜੀਆਂ ਲਿਖੀਆਂ ਹੋਈਆਂ। ਬਹੁਤ ਘੱਟ ਲੋਕ ਇਸ ਖੇਤਰ ਦੇ ਵੱਲ ਲਿਖ ਰਹੇ ਹੈਗੇ ਆ। ਜੇਕਰ ਆਪਾਂ ਗੱਲ ਕਰੀਏ ਦਲਿਤ ਚੇਤਨਾ ਦੀ, ਤੁਹਾਨੂੰ ਲੱਗਦਾ ਹੈਗਾ ਕਿ ਦਲਿਤ ਚੇਤਨਾ ਦਾ ਜਿਸ ਪੱਧਰ ਤੀਕ ਲਿਟਰੇਚਰ ਜਾਂ ਕਵਿਤਾ ਲਿਖੀ ਜਾਣੀ ਚਾਹੀਦੀ ਸੀਗੀ, ਉਸ ਪੱਧਰ ਤੀਕ ਲਿਖਿਆ ਗਿਆ ਜਾਂ ਨਹੀਂ ਲਿਖਿਆ ਗਿਆ?
ਜੀ।
ਤੁਹਾਨੂੰ ਕਿਸ ਕੁ ਹੱਦ ਤੀਕ ਲੱਗਦਾ ਹੈ ਕਿ ਵੀ ਇਸ ਪੱਧਰ ਤੀਕ ਲਿਖਿਆ ਗਿਆ ਜਾਂ ਹਾਲੇ ਹੋਰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ?
ਇਹਦੇ 'ਚ ਬਲਰਾਜ ਜੀ, ਇਹਦੇ 'ਚ ਨਾ ਪਤਾ ਕੀ ਹੈ, ਅਸਲ 'ਚ ਅੱਜ ਦੇ ਟਾਈਮ ਤੋਂ ਪਹਿਲਾਂ, ਆਪਣੇ ਟਾਈਮਾਂ ਤੋਂ ਪਹਿਲਾਂ ਜਿਹੜਾ ਸਾਹਿਤ ਲਿਖਿਆ ਜਾ ਰਿਹਾ ਸੀ ਜਾਂ ਜੋ ਵੀ ਮੀਡੀਆ ਸੀ, ਜੋ ਵੀ, ਹਨਾ, ਲੋਕਾਂ ਅੱਗੇ ਆਉਣ ਵਾਲਾ ਮੀਡੀਆ ਸੀ, ਚਾਹੇ ਪ੍ਰਿੰਟ ਮੀਡੀਆ ਸੀ ਜਾਂ ਜਿਹੜਾ ਹੈਗਾ ਮੇਨ ਸਟ੍ਰੀਮ ਮੀਡੀਆ ਸੀ ਜਾਂ ਕਵਿਤਾਵਾਂ ਦੇ ਰੂਪ 'ਚ ਆਉਂਦਾ ਸੀ, ਸਿਨੇਮਾ ਮੀਡੀਆ ਹੀ ਹੁੰਦਾ ਹੈਗਾ ਇੱਕ, ਵੀ ਉਹਦੇ ਤੇ ਕਬਜ਼ਾ ਸੀਗਾ ਜਿਹੜਾ ਨਾ ਸੋ ਕਾਲਡ ਵੱਡੇ ਲੋਕਾਂ ਦਾ ਸੀਗਾ ਤੇ ਉਹ ਆਪਦੇ ਆਪ ਦੀ ਸਵੈ ਪ੍ਰਸ਼ੰਸਾ 'ਚ ਲੱਗੇ ਹੋਏ ਲੋਕ ਸੀਗੇ।
ਜੀ।
ਤੇ ਉਹ ਛੋਟੇ ਨੂੰ ਹਲੇ ਤੱਕ ਸਾਡੀਆਂ ਪੰਜਾਬੀ ਫਿਲਮਾਂ 'ਚ ਜਿਹੜਾ ਹੈਗਾ ਵੀ ਸੀਰੀ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ। ਤੇ ਚੇਤਨਤਾ ਤਾਂ ਇਹ ਆਈ, ਆਪਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਸੋਸ਼ਲ ਮੀਡੀਆ ਨੇ ਸਾਡੇ ਲੋਕਾਂ ਨੂੰ ਦੱਸਿਆ ਵੀ ਤੁਹਾਡੇ ਜਿਹੜੇ ਹੈਗੇ ਆ ਪੁਰਖੇ ਏਡੇ ਏਡੇ ਵੱਡੇ ਜਿਹੜੇ ਹੈਗੇ ਆ ਸ਼ਹੀਦ ਹੈਗੇ ਆ, ਤੁਸੀਂ ਕੋਈ ਆਮ ਬੰਦੇ ਨਹੀਂ ਗੇ।
ਜੀ।
ਤੁਸੀਂ ਉਹਨਾਂ ਤੋਂ ਉੱਪਰ ਹੋ ਸਕਦੇ ਆ, ਨੀਵੇਂ ਨਹੀਂ ਗੇ।
ਹਾਂ।
ਤੇ ਇਹ ਚੇਤਨਾ ਨੇ ਜਿਹੜਾ ਹੈਗਾ ਅੱਜ ਦੇ ਟਾਈਮ 'ਚ ਬਹੁਤ ਸਾਰੇ, ਮੈਂ ਕਹਿੰਦਾ ਵੀ ਮੇਰੇ ਤੋਂ ਬਾਅਦ ਬਹੁਤ ਸਾਰੇ ਜਿਹੜੇ ਹੈਗੇ ਆ ਮੇਰੇ ਦੋਸਤ ਕਵੀ ਆ, ਉਹ ਮੈਨੂੰ ਵੇਖ ਕੇ ਕਵਿਤਾ ਲਿਖਣ ਲੱਗੇ ਹੈਗੇ ਆ।
ਹਾਂ।
ਹਨਾ, ਜਿਹੋ ਜਿਹੀ ਮੈਂ ਲਿਖਦਾ ਗਾ, ਸੋ ਕਹਿ ਲਓ ਵੀ ਮਜ਼ਦੂਰ ਦੀ ਗੱਲ ਵੀ ਕੀਤੀ ਜਾ ਸਕਦੀ ਹੈ, ਜੇ ਵੀ ਇਹ ਕਰਦਾ ਤਾਂ ਮੈਂ ਕਾਹਤੋਂ ਨਹੀਂ ਕਰ ਸਕਦਾ ਹੈਗਾ।
ਇਹ ਗੱਲ ਆਉਣ ਲੱਗੀ ਹੈਗੀ ਹੈ ਤੇ ਇਹਦਾ ਵਿਕਾਸ ਹੋ ਰਿਹਾ ਹੈਗਾ। ਜੀ। ਤੇ ਇਹ ਹੋਣਾ ਵੀ ਚਾਹੀਦਾ ਹੈਗਾ, ਹਰੇਕ ਬੰਦੇ ਦੀ ਗੱਲ ਹੋਣੀ ਚਾਹੀਦੀ ਆ। ਤੇ ਅਸਲ 'ਚ ਧੱਕਾ ਜਾਂ ਜਿਹੜਾ ਹੈਗਾ ਨਾਇਨਸਾਫੀ ਕਿਸੇ ਨਾਲ ਵੀ ਹੁੰਦੀ ਆ, ਸਾਰੇ ਸਮਾਜ ਨੂੰ ਉਹਦੇ ਨਾਲ ਖੜ੍ਹਾ ਹੋਣਾ ਚਾਹੀਦਾ ਜੀ, ਉਹਨੂੰ ਇਨਸਾਫ ਦਿਵਾਉਣ ਵਾਸਤੇ। ਪਰ ਸਾਡੇ ਸਮਾਜ 'ਚ ਇਹ ਵਰਤਾਰਾ ਨਹੀਂ ਗਾ, ਉਹ ਸਿਰਫ ਤਗੜੇ ਬੰਦਿਆਂ ਨਾਲ ਖੜ੍ਹੇ ਹੁੰਦੇ ਆ, ਮਾੜੇ ਬੰਦੇ ਨਾਲ ਕੋਈ ਨਹੀਂ ਖੜ੍ਹਾ ਹੁੰਦਾ ਗਾ। ਜਿਵੇਂ ਕਿ ਕਿਸਾਨ ਯੂਨੀਅਨਾਂ ਦਾ ਹਾਲ ਵੀ ਤੁਸੀਂ ਪਿਛਲੇ ਟਾਈਮ 'ਚ ਵੇਖਿਆ ਹੀ ਆ।
ਜੀ। ਅੱਛਾ ਬਾਈ ਜੀ, ਇੱਕ ਥੋੜ੍ਹਾ ਜਿਹਾ ਹੋਰ ਔਖਾ ਸਵਾਲ ਹੈਗਾ। ਕਹਿੰਦੇ ਵੀ ਮਾਂ ਨੂੰ ਤਾਂ ਆਪਦੇ ਸਾਰੇ ਬੱਚੇ ਪਿਆਰੇ ਹੁੰਦੇ ਆ ਨਾ। ਤੁਸੀਂ ਬਹੁਤ ਸਾਰੀਆਂ ਕਵਿਤਾਵਾਂ ਹੁਣ ਤੀਕ ਲਿਖੀਆਂ, ਤੁਹਾਨੂੰ ਵੀ ਹੁਣ ਥੋੜ੍ਹਾ ਔਖਾ ਹੋ ਜਾਊਗਾ ਵੀ ਮੈਂ ਕਿਹੜੀ ਦੱਸਾਂ। ਤੁਹਾਨੂੰ ਹੁਣ ਤੀਕ ਪਸੰਦੀਦਾ ਤੁਹਾਡੀ ਕਿਹੜੀ ਕਵਿਤਾ, ਜਾਂ ਤੁਹਾਨੂੰ ਐਂ ਲੱਗਿਆ ਵੀ ਲਿਖ ਕੇ ਯਾਰ ਆਨੰਦ ਆ ਗਿਆ ਅੱਜ ਤੀਕ?
ਅਸਲ 'ਚ ਇਹ ਸਾਰੀਆਂ ਕਵਿਤਾ ਜਦੋਂ ਮੈਂ ਲਿਖਦਾ ਨਾ ਜਾਂ ਮੇਰੇ ਤੋਂ ਲਿਖੀ ਜਾਂਦੀ ਹੈ, ਕਈ ਵਾਰੀ ਤਾਂ ਇਹ ਹੁੰਦਾ ਵੀ ਆਹ ਕਵਿਤਾ ਲਿਖਤੀ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਵੀ ਇਹ ਬਹੁਤ ਵੱਡੀ ਕਵਿਤਾ ਲਿਖੀ ਵੀ ਮੇਰੇ ਹਿੱਸੇ ਆ ਗਈ ਯਾਰ, ਕਮਾਲ ਹੈ ਨਾ। ਹੁਣ ਉਹਦੇ 'ਚ ਬਹੁਤ ਸਾਰੀਆਂ, ਮੋਰ ਕਵਿਤਾ ਹੈਗੀ ਆ, ਰਾਜੇ ਦਾ ਹਾਥੀ ਕਵਿਤਾ, ਮੁਹੱਬਤ ਕਵਿਤਾ, ਵੀ ਕਿਹੜੀਆਂ ਕਿਹੜੀਆਂ ਗਿਣਾਵਾਂ ਜਿਹੜੀਆਂ ਕਿ ਮੇਰੇ ਹਨਾ, ਜਿਨ੍ਹਾਂ ਨੂੰ ਮੇਰੀ ਬਹੁਤ ਨੇੜਤਾ ਹੈਗੀ ਆ। ਮੈਨੂੰ ਅਕਸਰ ਲੱਗਦਾ ਵੀ ਮੈਂ ਵੀ ਆਹ ਹੋ ਗਿਆ ਯਾਰ, ਮੇਰੇ ਤੋਂ ਹੋਇਆ।
ਜੀ। ਹਨਾ? ਅੱਛਾ, ਤੁਹਾਨੂੰ ਲੱਗਦਾ ਹੈਗਾ ਵੀ ਬਈ ਕਵਿਤਾ ਜਿਹੜੀ, ਬਹੁਤ ਸਾਰੇ ਲੋਕ ਕਹਿੰਦੇ ਆ ਨਾ, ਕਵਿਤਾ ਆਪਾਂ ਸਿੱਖ ਲਾਂਗੇ ਤੇ ਲਿਖੀ ਜਾਊਗੀ, ਤੁਹਾਨੂੰ ਲੱਗਦਾ ਵੀ ਸਿੱਖ ਕੇ ਲਿਖੀ ਜਾ ਸਕਣ ਵਾਲੀ ਚੀਜ਼ ਆ?
ਉਹਦੇ 'ਚ ਇਹ ਤਾਂ ਹੈ ਵੀ ਤੁਸੀਂ ਅਭਿਆਸ ਕਰਦੇ ਹੋ ਹਨਾ, ਸਟੱਡੀ ਕਰਦੇ ਹੋ, ਲੰਮਾ ਟਾਈਮ ਕਵਿਤਾਵਾਂ ਪੜ੍ਹਦੇ ਹੋ ਕਿਸੇ ਤਰ੍ਹਾਂ ਦਾ ਵੀ। ਅਸਲ 'ਚ ਪਤਾ ਕੀ ਹੈ ਵੀ ਸਾਡਾ ਤਾਂ ਪੰਜਾਬੀਆਂ ਦਾ ਇਹ ਆ ਵੀ ਅਸੀਂ ਜਨਮ ਜਾਤ ਹੀ ਕਵੀ ਵੀ ਹੁੰਦੇ ਆ, ਰਾਜਨੀਤਿਕ ਵੀ ਹੁੰਦੇ ਆ, ਗਾਇਕ ਤਾਂ ਪੱਕੇ ਹੀ ਹੁੰਦੇ ਹੈਗੇ ਆ ਹਨਾ। ਸਾਡੇ 'ਚ ਇਹ ਕਿਤੇ ਨਾ ਕਿਤੇ ਸਾਡੇ ਪੁਰਖਿਆਂ ਤੋਂ ਆਈਆਂ ਹੋਈਆਂ ਹੈਗੀਆਂ ਵਿਧਾਵਾਂ ਹੈਗੀਆਂ, ਤੇ ਪਰ ਉਹਨੂੰ ਹਨਾ ਤਰਾਸ਼ਣ ਦੀ ਲੋੜ ਹੁੰਦੀ ਆ। ਤਰਾਸ਼ ਉਹਨੂੰ ਸਟੱਡੀ ਕਰ ਸਕਦੀ ਆ, ਅਭਿਆਸ ਕਰ ਸਕਦਾ। ਤੁਸੀਂ ਹਨਾ ਵੀ ਅਧਿਐਨ ਕਰੋ, ਅਧਿਐਨ 'ਚੋਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਮੈਂ ਕਿੱਧਰ ਜਾਣ ਵਾਲੀ।
ਪਰ ਮੈਂ ਹਾਲ ਤੀਕ ਜਿੰਨਾ ਵੀ ਦੇਖਿਆ ਹੈਗਾ, ਮੈਂ ਸਟੱਡੀ ਵੀ ਕੀਤੀ ਸਾਹਿਤ ਦੇ ਉੱਤੇ, ਮੈਨੂੰ ਕਵਿਤਾ ਨਹੀਂ ਹਾਲ ਤੀਕ ਲਿਖਣੀ ਆਈਗੀ।
ਵਾਰਤਕ ਤਾਂ ਲਿਖ ਰਹੇ ਆ ਨਾ। ਹਾਂ। ਉਹ ਤੇ ਮੈਂ ਕਹੀ ਤਾਂ ਜਾਂਦਾ ਵੀ ਤੁਹਾਨੂੰ ਖੁਦ ਨੂੰ ਪਤਾ ਲੱਗ ਜੂਗਾ ਮੈਂ ਕਿੱਧਰ ਜਾਣ ਵਾਲਾ ਜੀਵ ਆ। ਹਾਂ। ਤੁਸੀਂ ਉੱਧਰ ਜਾਣ ਵਾਲੇ ਜੀਵ ਸੀਗੇ, ਉੱਧਰ ਹੋ ਗਏ ਹੋ। ਜੀ। ਹਨਾ?
ਜੀ। ਅੱਛਾ ਬਾਈ ਜੀ, ਇੱਕ ਨਾ ਕਵਿਤਾ ਜਨਮ ਭੋਏ ਹੈਗੀ ਹੈ ਤੁਹਾਡੀ, ਉਹ ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਜਿਹੜਾ ਖੁਦ ਹੀ ਆਪਣੀ ਆਵਾਜ਼ ਦੇ ਵਿੱਚ ਜਿਹੜੀ ਉਹ ਸਾਂਝੀ ਕਰੋ।
ਜੀ, ਇਹ ਵੀ ਜ਼ਿੰਦਗੀ ਦੀ ਹਕੀਕਤ ਨਾਲ ਜੁੜੀ ਹੋਈ ਕਵਿਤਾ ਹੈਗੀ ਆ। ਜੀ। ਇਹ ਹੈਗੀ ਆ ਜਨਮ ਭੋਏ।
ਜੀ।
ਇਸ ਲਈ ਕਿ ਉਹ ਮਾਪਿਆਂ ਦੇ ਜਾਣ ਤੋਂ ਬਾਅਦ ਆਪਣੀ ਜਨਮ ਭੋਏ ਤੋਂ ਟੁੱਟੀ ਹੋਈ ਮਹਿਸੂਸ ਨਾ ਕਰੇ। ਇਸ ਲਈ ਕਿ ਉਹ ਮਾਪਿਆਂ ਦੇ ਜਾਣ ਤੋਂ ਬਾਅਦ ਆਪਣਿਆਂ ਪੇਕਿਆਂ ਤੋਂ ਕੱਟੀ ਹੋਈ ਮਹਿਸੂਸ ਨਾ ਕਰੇ। ਮੈਂ ਭੂਆ ਨੂੰ ਹਰ ਸਾਲ ਦੀਵਾਲੀ ਦੇਣ ਜਾਂਦਾ ਹਾਂ।
ਜੀ।
ਮੈਂ ਭੂਆ ਨੂੰ ਹਰ ਸਾਲ ਦੀਵਾਲੀ ਦੇਣ ਜਾਂਦਾ ਹਾਂ, ਪਰ ਉਹ ਵਿਚਾਰੀ ਹਰ ਸਾਲ ਸਹੁਰਿਆਂ ਦੇ ਪਿੰਡ ਨੂੰ ਛੱਡ, ਪਰ ਉਹ ਵਿਚਾਰੀ ਹਰ ਸਾਲ ਸਹੁਰਿਆਂ ਦੇ ਪਿੰਡ ਨੂੰ ਛੱਡ ਦੂਰ ਪਰਦੇਸੀ ਨਰਮਿਆਂ ਨੂੰ ਗਈ ਹੁੰਦੀ ਹੈ।
ਜੀ। ਅੱਛਾ ਬਾਈ, ਇੱਕ ਗੱਲ ਹੋਰ ਵੀ ਹੈਗੀ ਆ, ਮੇਰੇ ਖੜ੍ਹੇ ਖੜ੍ਹੇ ਦੇ ਇੱਕ ਆਪਣੇ ਆਪ ਹੀ ਆ ਜਿਹੜਾ ਜ਼ਿਹਨ ਦੇ ਵਿੱਚ ਇੱਕ ਸਵਾਲ ਆਇਆ ਵੀ ਜਦੋਂ ਤੁਹਾਨੂੰ ਕਵਿਤਾ ਪੜ੍ਹਦਿਆਂ ਨੂੰ ਦੇਖਿਆ ਨਾ ਮੈਂ, ਮੇਰੇ ਉਹ ਕਵੀ ਦਰਬਾਰਾਂ ਵਾਲੀ ਚੀਜ਼ ਦਿਮਾਗ ਦੇ ਵਿੱਚ ਆ ਗਈ। ਕਿਸੇ ਕਵੀ ਦਰਬਾਰ ਦੇ ਵਿੱਚ ਲਵਾਈ ਹੈ ਕਦੇ ਹਾਜ਼ਰੀ?
ਮੈਨੂੰ ਲੱਗਦਾ ਵੀ ਮੈਂ ਇਹੋ ਜਿਹਾ ਵਾਹਿਦ ਕਵੀ ਹਾਂ ਵੀ ਜਦੋਂ ਤੱਕ ਮੇਰੀ ਕਿਤਾਬ ਨਹੀਂ ਆਈ ਸੀ, ਉਦੋਂ ਪਹਿਲਾਂ ਵੀ ਮੈਂ ਕਾਲਜਾਂ 'ਚ ਜਾਂ ਤਾਂ ਵੀ ਕਹਿ ਲਓ ਵੀ ਜੇ ਅੱਜ ਦੇ ਟਾਈਮ 'ਚ ਸੱਦੇ ਜਾਂਦੇ ਆ ਤਾਂ ਉਹ ਜੁਗਾੜਵਾਦ ਕਰਕੇ ਸੱਦੇ ਜਾਂਦੇ ਆ। ਪ੍ਰੋਫੈਸਰ ਦਾ ਕੋਈ ਲਿਹਾਜ਼ੀ ਹੁੰਦਾ, ਪ੍ਰੋਫੈਸਰ ਨੂੰ ਕਹਿੰਦਾ ਵੀ ਮੈਨੂੰ ਆਪਦੇ ਕਾਲਜ ਸੱਦ। ਪਰ ਵੀ ਮੈਂ ਵਾਹਿਦ ਕਵੀ ਆ ਵੀ ਮੇਰੀ ਕਿਤਾਬ ਆਉਣ ਤੋਂ ਪਹਿਲਾਂ ਵਿਦਿਆਰਥੀਆਂ ਵੱਲੋਂ ਸੱਦਿਆ ਗਿਆ ਕਵੀ ਆ। ਮੈਨੂੰ ਲੱਗਦਾ 2016 ਜਾਂ 18 ਚ ਜਿਹੜਾ ਹੈਗਾ ਐਮਏ ਵਿਭਾਗ ਬਰਜਿੰਦਰਾ ਕਾਲਜ ਦੇ ਪੰਜਾਬੀ ਐਮਏ ਵਿਭਾਗ ਦੇ ਵਿਦਿਆਰਥੀਆਂ ਨੇ ਰੂਬਰੂ ਰੱਖਿਆ ਸੀਗਾ। 2 ਸਾਲ ਪਹਿਲਾਂ ਉਦਾਸੀ ਸਾਹਿਬ ਦੇ ਜਨਮ ਦਿਨ ਤੇ ਮੁਕਤਸਰ ਸਰਕਾਰੀ ਕਾਲਜ ਵਿੱਚ ਪੀਐਸਯੂ ਵੱਲੋਂ ਕਰਾਏ ਗਏ ਪ੍ਰੋਗਰਾਮ ਵਿੱਚ ਮੈਂ ਮੇਨ ਵਕਤਿਆਂ 'ਚ ਸੀ।
ਜੀ। ਅੱਛਾ, ਸਾਹਿਤ ਦੇ ਖੇਤਰ ਦੇ ਵਿੱਚ ਲੱਗਦਾ ਹੈਗਾ ਤੁਹਾਨੂੰ ਰਾਜਨੀਤੀ ਹੁੰਦੀ ਹੈ?
ਇਹ ਮੈਨੂੰ ਲੱਗਦਾ ਵੀ ਸਾਹਿਤ ਦਾ ਖੇਤਰ 'ਚ ਜਿੰਨੀ ਰਾਜਨੀਤੀ ਹੁੰਦੀ ਹੈ, ਉਨੀ ਤਾਂ ਰਾਜਨੀਤੀ 'ਚ ਰਾਜਨੀਤੀ ਨਹੀਂ ਹੁੰਦੀ।
ਅੱਛਾ, ਉਨੀ ਰਾਜਨੀਤੀ 'ਚ ਰਾਜਨੀਤੀ।
ਉਨੀ ਰਾਜਨੀਤੀ 'ਚ ਰਾਜਨੀਤੀ ਹੈ ਨਹੀਂ
ਜੀ। ਅੱਛਾ, ਬਹੁਤ ਸਾਰੇ ਲੋਕ ਕਹਿ ਰਹੇ ਹੈਗੇ ਵੀ ਕਵਿਤਾ ਦਾ ਯੁੱਗ ਆ ਜਿਹੜਾ ਉਹ ਜਾ ਰਿਹਾ ਹੈਗਾ, ਵੀ ਲੋਕੀ ਕਿਤਾਬਾਂ ਪੜ੍ਹਨੋਂ ਹਟ ਗਏ, ਕਵਿਤਾ ਸੁਣਨੋਂ ਹਟ ਗਏ।
ਜੀ।
ਤੁਹਾਡਾ ਇਸ ਥਾਟ ਬਾਰੇ ਕੀ ਕਹਿਣਾ ਹੈਗਾ?
ਤੁਸੀਂ ਖੁਦ ਗਵਾਹ ਹੋ। ਹਾਂ। ਬਾਬਾ ਫਰੀਦ ਮੇਲੇ ਤੋਂ ਪੁਸਤਕ ਮੇਲੇ ਸ਼ੁਰੂ ਹੋ ਜਾਂਦੇ ਆ। ਹਾਂ। ਲੰਮਾ ਟਾਈਮ ਚੱਲਦਾ, ਮੈਨੂੰ ਲੱਗਦਾ ਇੱਕ ਹਫ਼ਤੇ ਦਾ ਵਕਫਾ ਵੀ ਨਹੀਂ ਪੈਂਦਾ ਵੀ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਪੁਸਤਕ ਮੇਲਾ ਨਾ ਹੋਵੇ। ਹਾਂ। ਜੇ ਉਹਨਾਂ ਦੀ ਗੱਲ 'ਚ ਕੋਈ ਸੱਚਾਈ ਹੋਵੇ ਤਾਂ ਅਜਿਹਾ ਨਹੀਂ ਹੋਣਾ ਸੀਗਾ। ਜੀ। ਕੋਈ ਪੁਸਤਕ ਮੇਲੇ ਨਹੀਂ ਲੱਗਣੇ ਸੀ।
ਜੋ ਲੋਕ ਸਾਹਿਤ ਪੜ੍ਹਦੇ ਹੈਗੇ ਆ ਜੀ, ਉਹਨਾਂ ਨੂੰ ਕੋਈ ਆਖਰ ਦੇ ਉੱਤੇ ਸੁਝਾਅ ਦੇਣਾ ਚਾਹੋਗੇ?
ਮੈਂ ਤਾਂ ਕੀ ਸੁਝਾਅ ਦੇ ਸਕਦਾ, ਸਿਆਣੇ ਉਹ ਲੋਕ ਜੋ ਸਾਹਿਤ ਪੜ੍ਹਦੇ ਉਹ ਪਹਿਲਾਂ ਹੀ ਬਹੁਤ ਸਿਆਣੇ ਹੁੰਦੇ ਹੈਗੇ।
<laughs> ਜੀ, ਇਹੀ ਸਭ ਤੋਂ ਵੱਡਾ ਸੁਝਾਅ ਜੀ ਤੁਹਾਡਾ।
ਬਿਲਕੁਲ, ਹਾਂਜੀ।
ਮਿਹਰਬਾਨੀ ਜੀ, ਧੰਨਵਾਦ ਸਮਾਂ ਦਿੱਤਾ।
ਧੰਨਵਾਦ ਵੀਰ ਜੀ।